ਦਸ਼ਮੇਸ਼ ਪਿਆਰੇ ਜੀ, ਗੁਜਰੀ ਦੇ ਰਾਜ ਦੁਲਾਰੇ ਜੀ, ਤੇਰੇ ਤੋਂ ਜਾਈਏ ਵਾਰੇ ਜੀ, ਤੂੰ ਕਰ ਵੱਡਾ ਉਪਕਾਰ ਦਿੱਤਾ। ਪ੍ਰਾਣਾਂ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ ਜੋੜਾ, ਕਰ ਜੋੜਾ ਜੋੜਾ ਵਾਰ ਦਿੱਤਾ।
ਸੋ ਉਹਨਾਂ ਦਾ ਸੰਗਤ ਵੱਲੋਂ, ਜੋ ਵੀਰਾਂ ਵੱਲੋਂ ਬਹੁਤ ਹੀ ਸਤਿਕਾਰ ਦੇ ਨਾਲ, ਗੋਲਡਨ ਮੈਡਲ ਦੇ ਨਾਲ ਸਤਿਕਾਰ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ।
ਤੇ NRI ਜਿਹੜੇ ਵੀਰ ਨੇ ਪਰਮਜੀਤ ਸਿੰਘ ਝੀਤਾ, ਜਗਦੀਪ ਸਿੰਘ ਕਤਰ ਅਤੇ ਜਗਰੂਪ ਸਿੰਘ ਝੀਤਾ UK, ਇਹਨਾਂ ਵੀਰਾਂ ਵੱਲੋਂ ਜਿਹੜਾ ਕਿ ਸਨਮਾਨਿਤ ਕੀਤਾ ਗਿਆ ਵਾ।
ਸਭ ਤੋਂ ਪਹਿਲਾਂ ਸ਼ੁਕਰਾਨਾ ਗੁਰੂ ਸਾਹਿਬ ਜੀਆਂ ਦਾ, ਜਿਨ੍ਹਾਂ ਨੇ ਇਹ ਸੇਵਾ ਸਾਡੇ ਹਿੱਸੇ ਲਾਈ ਆ ਕਿ ਅਸੀਂ ਕੌਮ ਦੀ ਸੇਵਾ ਇਤਿਹਾਸ ਰਾਹੀਂ ਕਰ ਸਕੀਏ। ਤੇ ਵਧਾਈ ਮੈਂ ਸਮੁੱਚੇ ਕਵੀਸ਼ਰ ਜਗਤ ਨੂੰ, ਸਮੁੱਚੇ ਸਿੱਖ ਪੰਥ ਨੂੰ ਇਸ ਕਰਕੇ ਵੀ ਦੇਣੀ ਚਾਹੁੰਦਾ ਕਿਉਂਕਿ ਕਈ ਵਾਰ ਸਾਨੂੰ ਇਹ ਬਹੁਤ ਵੱਡਾ ਉਲਾਂਭਾ ਸੀ ਕਿ ਇਸ ਲਾਈਨ ਵਿੱਚ ਸਤਿਕਾਰ ਜਿਹੜਾ ਉਹ ਬੜਾ ਘੱਟ ਹੋ ਰਿਹਾ। ਤੇ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਸਾਨੂੰ ਇਸੇ ਸਾਲ ਦੇ ਵਿੱਚ ਇਹ ਤੀਸਰਾ ਵੱਡਾ ਸਨਮਾਨ ਜਿਹੜਾ ਵੇ ਉਹ ਕੌਮ ਵੱਲੋਂ ਦੇ ਕਰਕੇ ਨਵਾਜਿਆ ਗਿਆ ਏ। ਤੇ ਮੈਂ ਇਹ ਕਹਿਣਾ ਵੀ ਇਕੱਲਾ ਮੇਰਾ ਸਤਿਕਾਰ ਨਹੀਂ, ਇਹ ਸਮੁੱਚੇ ਕਵੀਸ਼ਰ ਜਗਤ ਦਾ ਸਤਿਕਾਰ ਕੀਤਾ ਗਿਆ ਹੈ। ਸਤਿਗੁਰੂ ਉਹਨਾਂ ਵੀਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਦੇਖਿਆ ਵੀ ਕਈ ਜਦੋਂ ਵਿਆਹ ਸ਼ਾਦੀ ਹੁੰਦੀ ਆ ਤੇ ਲੋਕ 20-20 ਲੱਖ ਰੁਪਇਆ ਵਿਆਹ ਤੇ ਲਾ ਦਿੰਦੇ ਨੇ ਤੇ ਗਾਉਣ ਵਾਲੀ ਵੱਧ ਤੋਂ ਵੱਧ ਮਹਿੰਗੀ ਲਿਆਉਂਦੇ ਨੇ, ਤੇ ਜਦੋਂ ਕਿਤੇ ਪਾਠੀ ਸਿੰਘ ਦੀ ਵਾਰੀ ਆਉਂਦੀ ਆ ਜਾਂ ਭਾਈ ਕੀਰਤਨੀ ਦੀ ਵਾਰੀ ਹੁੰਦੀ ਆ ਉਹਨਾਂ ਨੂੰ ਮਾਇਆ ਜਾਂ ਭੇਟਾ ਦੇਣ ਦੀ, ਉਦੋਂ ਜਿਹੜਾ ਪਰਿਵਾਰ ਹੱਥ ਘੁੱਟ ਲੈਂਦਾ।
ਤੇ ਪਰ ਮੈਂ ਤੇ ਇਹ ਗੱਲ ਕਹਿਣਾ ਵੀ ਸਾਡਾ ਤੇ ਗਾਉਣ ਵਾਲਿਆਂ ਦਾ ਆਪਸੀ ਕੰਪੀਟੀਸ਼ਨ ਹੀ ਕੋਈ ਨਹੀਂ, ਕਿਉਂਕਿ ਅਸੀਂ ਕਰਦੇ ਹਾਂ ਗੁਰੂ ਦੀ ਕੀਰਤੀ। ਸਾਨੂੰ ਸੰਗਤ ਜਦੋਂ ਵੀ ਮਾਣ ਸਨਮਾਨ ਦੇ ਕੇ ਨਵਾਜਦੀ ਹੈ, ਚਾਹੇ ਮਾਇਆ ਵੀ ਦੇ ਕੇ ਨਵਾਜਦੀ ਹੈ, ਤੇ ਉਹ ਸਾਡੇ ਪੈਰਾਂ ਵਿੱਚ ਰੱਖ ਕੇ ਜਾਂਦੀ ਹੈ, ਜਦੋਂ ਕਿ ਉਹਨਾਂ ਦੇ ਸਿਰ ਉੱਤੋਂ ਦੀ ਸੁੱਟੇ ਜਾਂਦੇ।
ਵੀ ਸਾਡੇ ਜਿਹੜੇ ਪਾਠੀ ਸਿੰਘ ਨੇ, ਗੁਰੂ ਕੇ ਵਜ਼ੀਰ ਨੇ ਜਾਂ ਕੀਰਤਨੀ ਨੇ, ਬਹੁਤੇ ਹਾਲਾਤ ਕਈਆਂ ਦੇ ਵਧੀਆ ਨਹੀਂ ਆ। ਅਸੀਂ ਦੇਖਿਆ ਵੀ ਘਰਾਂ ਵਿੱਚ ਦੋ ਟਾਈਮ ਦਾ ਫੁਲਕਾ ਤੱਕ ਨਹੀਂ ਪੜਦਾ ਤੇ ਇੱਕ ਕਮਰੇ ਵਿੱਚ ਸਾਰਾ ਪਰਿਵਾਰ ਰਹਿੰਦਾ ਵਾ। ਅਸੀਂ ਇੱਕ ਪਾਠੀ ਸਿੰਘ ਨਾਲ ਗੱਲਬਾਤ ਕੀਤੀ ਸੀ, ਉਹਨਾਂ ਕਿਹਾ ਵੀ ਗਾਂਹ ਆਪਣੇ ਬੱਚਿਆਂ ਨੂੰ ਅਸੀਂ ਗਾਂਹ ਪਾਠੀ ਸਿੰਘ ਨਹੀਂ ਬਣਾਉਣਾ।
ਬਹੁਤ ਸਾਰੇ ਕਵੀਸ਼ਰ, ਰਾਗੀ, ਢਾਡੀ ਸਿੰਘ ਅਸੀਂ ਕੌਮ ਦੀ ਮਾਇਆ ਦੇ ਨਾਲ ਆਪਣੇ ਬੱਚੇ ਪੜ੍ਹਾ ਰਹੇ ਹਾਂ। ਤੇ ਅਸੀਂ ਬੱਚੇ ਪੜ੍ਹਾ ਕੇ ਜਦੋਂ ਵੱਡੀਆਂ ਵੱਡੀਆਂ ਡਿਗਰੀਆਂ ਲੈ ਲੈਂਦੇ ਨੇ ਤੇ ਫਿਰ ਅਸੀਂ ਕਹਿੰਦੇ ਹਾਂ ਅਸੀਂ ਇਸ ਪਾਸੇ ਨਹੀਂ ਲਾਉਣੇ। ਉਹਦਾ ਕਾਰਨ ਇਹ ਆ ਕਿ ਅਸੀਂ ਕੌਮ ਦਾ ਪੈਸਾ ਲੈ ਕੇ ਪੜ੍ਹਾ ਤੇ ਲਏ, ਪਰ ਫਿਰ ਕੌਮ ਨੂੰ ਮਾੜਾ ਆਖਣ ਲੱਗ ਜਾਂਦੇ ਆ। ਐਸੀ ਗੱਲ ਨਹੀਂ, ਕੌਮ ਸਤਿਕਾਰ ਕਰਦੀ ਹੈ। ਹਾਂ, ਜਿੰਨਾ ਹੋਣਾ ਚਾਹੀਦਾ ਓਨਾ ਨਹੀਂ ਹੋ ਰਿਹਾ, ਪਰ ਉਹਦੇ ਵਾਸਤੇ ਯਤਨ ਵੀ ਤੇ ਸਾਨੂੰ ਹੀ ਕਰਨੇ ਪੈਣਗੇ।
ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਵੇਗੀ ਜੇ ਮੇਰੇ ਬੱਚੇ ਆਪਣੀ ਕੌਮ ਦਾ, ਆਪਣੇ ਇਤਿਹਾਸ ਦਾ ਪ੍ਰਚਾਰ ਕਰਨ। ਮੈਂ ਕਈ ਗੱਲ ਕਦੇ ਨਹੀਂ ਕਹਿੰਦਾ ਮੈਂ ਇਸ ਲਾਈਨ ਵਿੱਚ ਨਹੀਂ ਪਾਉਣੀ ਚਾਹੁੰਦਾ। ਮੈਂ ਇਹ ਜ਼ਰੂਰ ਦਿਲੀ ਅਰਦਾਸ, ਹਾਂ ਹਾਲੇ ਪੜ੍ਹਦੇ ਨੇ, ਉਹ ਆਪਣੀਆਂ ਡਿਗਰੀਆਂ ਕੰਪਲੀਟ ਕਰਨ, ਜੋ ਉਹਨਾਂ ਨੂੰ ਚੰਗਾ ਲੱਗੇ ਉਹ ਕਰਨ, ਪਰ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਪਾਉਣੀ ਨਹੀਂ ਚਾਹੁੰਦਾ।
ਬੜਾ ਚੰਗਾ ਲੱਗਦਾ ਕਿ ਸਾਰੇ ਜਾਣਦੇ ਸਾਨੂੰ ਸਾਡੇ ਪਿਤਾ ਜੀ ਦੇ ਨਾਲ ਨਾਲ, ਕਿ ਸਾਰੇ ਬੰਨੇ ਉਹਨਾਂ ਦਾ ਹੈਗਾ ਕਿ ਸਾਡੇ ਨਾਮ ਹੈਗਾ ਉਹਨਾਂ ਦਾ, ਕਿ ਸਾਡੇ ਪਿਤਾ ਜੀ ਇੰਨੇ ਚੰਗੇ ਆ, ਉਹਨਾਂ ਦੇ ਬੱਚੇ ਵੀ ਸਾਰੇ ਇਸ ਤਰ੍ਹਾਂ ਹੀ ਚੰਗੇ ਕੰਮ ਕਰਨਗੇ। ਬੜਾ ਮਾਣ ਮਹਿਸੂਸ ਹੁੰਦਾ ਫਿਰ ਆਪਣੇ 'ਤੇ।
ਕਿਉਂਕਿ ਇੱਕ ਤੇ ਪਰਿਵਾਰ ਦਾ ਨਾਂ ਰੋਸ਼ਨ ਤੇ ਦੂਜਾ ਪਿੰਡ ਦਾ ਨਾਂ ਰੋਸ਼ਨ ਹੈ। ਇੱਕ ਦੂਜਾ ਤੀਜੀ ਗੱਲ ਵੀ ਸਾਡੇ ਮਹਾਂਪੁਰਸ਼ ਬਾਬਾ ਸ਼ਹੀਦ ਬਾਬਾ ਦੀਦਾਰ ਸਿੰਘ ਦਾ ਨਾਂ ਰੋਸ਼ਨ ਕੀਤਾ ਇਹਨਾਂ ਨੇ, ਤੇ ਇਹਦੇ ਕਰਕੇ ਬੜੀ ਖੁਸ਼ੀ ਆ ਵੀ ਸਾਡੇ ਪਿੰਡ ਨੂੰ ਕੋਈ ਜਾਣੂਗਾ ਹੈ ਪੰਜਾਬ ਦੇ ਵਿੱਚ, ਪੰਜਾਬ ਸੂਬੇ ਦੇ ਵਿੱਚ, ਬਾਹਰ ਦੀਆਂ ਕੰਟਰੀਆਂ ਤੱਕ ਜਾਣੂ ਕੋਈ ਨਹੀਂ ਕਿ ਇੱਕ ਮਹਿਮਾ ਪਿੰਡ ਆ ਜੋ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਹੈਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਪਿਛਲੇ ਦਿਨੀ punjabi lok channel ਤੇ ਖਬਰ ਦਿਖਾਈ ਗਈ ਸੀ ਹਲਕਾ ਅਟਾਰੀ ਦੇ ਪਿੰਡ ਜਠੌਰ ਦੀ, ਜਿੱਥੇ ਦੇ ਕਿ ਪਾਠੀ ਸਿੰਘ ਜਿਹੜੇ ਕਿ ਗੁਰੂ ਦੇ ਵਜ਼ੀਰ ਨੇ, ਉਹਨਾਂ ਨੂੰ ਸੋਨੇ ਦੇ ਕੈਂਠੇ ਨਾਲ ਜਿਹੜਾ ਕਿ ਸਨਮਾਨਿਤ ਕੀਤਾ ਗਿਆ ਸੀ ਪਿੰਡ ਵਾਸੀਆਂ ਵੱਲੋਂ ਤੇ ਜਿਹੜੇ ਜਿਹੜੇ ਵੀਰ ਯੂਕੇ ਤੇ ਕੈਨੇਡਾ ਗਏ ਸੀ। ਪਰ ਉਸੇ ਤਰ੍ਹਾਂ ਤੁਹਾਨੂੰ ਇੱਕ ਖਬਰ ਦਿਖਾਵਾਂਗੇ, ਹਲਕਾ ਇਹ ਵੀ ਅਟਾਰੀ ਦੀ ਖਬਰ ਆ, ਪਿੰਡ ਮਹਿਮਾ ਦੀ, ਜਿੱਥੋਂ ਦੇ ਕਿ ਕਵੀਸ਼ਰ ਭਾਈ ਸੰਦੀਪ ਸਿੰਘ ਨੂੰ ਜਿਹੜਾ ਕਿ ਪਿੰਡ ਝੀਤਿਆਂ ਵੱਲੋਂ ਜਿਹੜਾ ਕਿ ਸਨਮਾਨਿਤ ਕੀਤਾ ਗਿਆ ਸੋਨੇ ਦੇ ਕੈਂਠੇ ਨਾਲ। ਤੁਸੀਂ ਤਸਵੀਰਾਂ ਜ਼ਰੂਰ ਤੁਹਾਨੂੰ ਸਾਂਝੀ ਕਰਾਂਗੇ ਅਤੇ ਬਹੁਤ ਖੂਬਸੂਰਤ ਤਸਵੀਰਾਂ ਨੇ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਆ ਅਤੇ ਕਿਸ ਤਰ੍ਹਾਂ ਪਰਿਵਾਰ 'ਚ ਪਰਿਵਾਰਕ ਮੈਂਬਰ ਜਿਹੜੇ ਨੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਾ ਰਹੇ ਨੇ। ਬਹੁਤ ਸੋਹਣੀ ਗੱਲ ਹੈ, ਸਾਡਾ ਪੰਜਾਬ ਸਿੱਧੇ ਰਾਹ ਤੁਰ ਪਿਆ। ਸਾਡੇ ਢਾਡੀ ਜੱਥੇ, ਸਾਡੇ ਕਵੀਸ਼ਰ ਅਤੇ ਸਾਡੇ ਗੁਰੂ ਦੇ ਸਿੰਘ ਜਿਹੜੇ ਕਿ ਪਾਠੀ ਸਿੰਘ ਵਜ਼ੀਰਾਂ ਦਾ ਫਿਰ ਤੋਂ ਸਨਮਾਨਿਤ ਹੋਣਾ ਸ਼ੁਰੂ ਹੋ ਗਿਆ। ਸਾਡੇ ਪੰਜਾਬ ਵਿੱਚ ਵਧੀਆ ਤਸਵੀਰ ਆ, ਬਹੁਤ ਸੋਹਣੀ ਤਸਵੀਰ ਆ। ਸਾਰੇ ਇਲਾਕੇ ਵਿੱਚ ਹਲਕਾ ਅਟਾਰੀ ਦੇ ਵਿੱਚ ਵੀ ਚਰਚਾ ਵਾ ਤੇ ਲੋਕ ਦੂਰੋਂ ਦੂਰੋਂ ਆ ਕੇ ਭਾਈ ਸੰਦੀਪ ਸਿੰਘ ਨੂੰ ਜਿਹੜੀ ਕਿ ਵਧਾਈ ਦਿੱਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਪਿੰਡ ਮਹਿਮਾ ਦੀਆਂ, ਜਿਹੜਾ ਕਿ ਭਾਈ ਸੰਦੀਪ ਸਿੰਘ ਜਿਹੜੇ ਕਿ ਕਵੀਸ਼ਰ ਨੇ, ਉਹਨਾਂ ਨੂੰ ਜਿਹੜਾ ਕਿ ਸੋਨੇ ਦੇ ਕੈਂਠੇ ਨਾਲ ਜਿਹੜਾ ਕਿ ਪਿੰਡ ਝੀਤਿਆਂ ਵੱਲੋਂ ਜਿਹੜਾ ਕਿ ਸਨਮਾਨਿਤ ਕੀਤਾ ਗਿਆ। ਸਾਲਾਨਾ ਜੋੜ ਮੇਲਾ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਹਾੜੇ ਉੱਤੇ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਅਤੇ NRI ਜਿਹੜੇ ਵੀਰ ਨੇ ਪਰਮਜੀਤ ਸਿੰਘ ਝੀਤਾ, ਜਗਦੀਪ ਸਿੰਘ ਕਤਰ ਅਤੇ ਜਗਰੂਪ ਸਿੰਘ ਝੀਤਾ ਯੂਕੇ, ਇਹਨਾਂ ਵੀਰਾਂ ਵੱਲੋਂ ਜਿਹੜਾ ਕਿ ਸਨਮਾਨਿਤ ਕੀਤਾ ਗਿਆ ਵਾ। ਅੱਜ ਵੀ ਸਾਡੇ ਪੰਜਾਬੀ ਨੌਜਵਾਨ ਚਾਹੇ ਵਿਦੇਸ਼ਾਂ ਵਿੱਚ ਬੈਠੇ ਨੇ, ਕੈਨੇਡਾ, ਅਮਰੀਕਾ, ਪਰ ਫਿਰ ਵੀ ਆਪਣੇ ਪੰਜਾਬ ਨਾਲ ਪਿਆਰ ਕਰਦੇ ਨੇ, ਆਪਣੀ ਪੰਜਾਬੀਅਤ ਨਾਲ ਪਿਆਰ ਕਰਦੇ ਨੇ। ਇਹਨਾਂ ਵੱਲੋਂ ਬਹੁਤ ਸੋਹਣਾ ਮਾਣ ਸਨਮਾਨ ਕੀਤਾ ਗਿਆ। ਅਸੀਂ ਵੀ ਭਰਾ ਵੀਰਾਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਕਿ ਆਪਣੇ ਪੰਜਾਬੀ ਵਿਰਸੇ ਨੂੰ, ਆਪਣੇ ਪੰਜਾਬੀਅਤ ਨੂੰ ਅਤੇ ਆਪਣੇ ਜਿਹੜੇ ਕਿ ਵਿਰਸੇ ਨੂੰ ਸਾਂਭਿਆ ਨਾ। ਗੱਲਬਾਤ ਵੀ ਕਰਾਂਗੇ ਭਾਈ ਸੰਦੀਪ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ, ਤੁਸੀਂ ਵਧਾਈ ਦੇ ਪਾਤਰ ਹੋ, ਤੁਹਾਨੂੰ ਸਨਮਾਨਿਤ ਕੀਤਾ ਗਿਆ ਸੋਨੇ ਦੇ ਕੈਂਠੇ ਨਾਲ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸ਼ੁਕਰਾਨਾ ਗੁਰੂ ਸਾਹਿਬ ਜੀਆਂ ਦਾ, ਜਿਨ੍ਹਾਂ ਨੇ ਇਹ ਸੇਵਾ ਸਾਡੇ ਹਿੱਸੇ ਲਾਈ ਆ ਕਿ ਅਸੀਂ ਕੌਮ ਦੀ ਸੇਵਾ ਇਤਿਹਾਸ ਰਾਹੀਂ ਕਰ ਸਕੀਏ। ਤੇ ਵਧਾਈ ਮੈਂ ਸਮੁੱਚੇ ਕਵੀਸ਼ਰ ਜਗਤ ਨੂੰ, ਸਮੁੱਚੇ ਸਿੱਖ ਪੰਥ ਨੂੰ ਇਸ ਕਰਕੇ ਵੀ ਦੇਣੀ ਚਾਹੁੰਦਾ ਕਿਉਂਕਿ ਕਈ ਵਾਰ ਸਾਨੂੰ ਇਹ ਬਹੁਤ ਵੱਡਾ ਉਲਾਂਭਾ ਸੀ ਕਿ ਇਸ ਲਾਈਨ ਵਿੱਚ ਸਤਿਕਾਰ ਜਿਹੜਾ ਉਹ ਬੜਾ ਘੱਟ ਹੋ ਰਿਹਾ, ਤੇ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਸਾਨੂੰ ਇਸੇ ਸਾਲ ਦੇ ਵਿੱਚ ਇਹ ਤੀਸਰਾ ਵੱਡਾ ਸਨਮਾਨ ਜਿਹੜਾ ਵੇ ਉਹ ਕੌਮ ਵੱਲੋਂ ਦੇ ਕਰਕੇ ਨਵਾਜਿਆ ਗਿਆ ਏ। ਤੇ ਮੈਂ ਉਹ ਸਾਰੇ ਵੀਰਾਂ ਦਾ ਧੰਨਵਾਦ ਕਰਦਾ, ਵੀਰ ਜਗਰੂਪ ਸਿੰਘ ਜੋ ਇੰਗਲੈਂਡ ਦੀ ਧਰਤੀ ਤੇ ਹੈ, ਵੀਰ ਜਗਦੀਪ ਸਿੰਘ ਜੋ ਕਤਰ ਦੀ ਧਰਤੀ ਤੇ ਰਹਿ ਕੇ ਕਿਰਤ ਕਮਾਈ ਕਰ ਰਿਹਾ, ਵੀਰ ਪਰਮਜੀਤ ਸਿੰਘ ਨਗਰ ਝੀਤਿਆ ਤੋਂ, ਸਾਰੇ ਵੀਰਾਂ ਨੇ ਰਲ ਮਿਲ ਕਰਕੇ ਉਪਰਾਲਾ ਕੀਤਾ ਤੇ ਉਹਨਾਂ ਨੇ ਦਾਸ ਦੇ ਸਮੁੱਚੇ ਜਥੇ ਦਾ ਇਹ ਸਤਿਕਾਰ ਜਿਹੜਾ ਸੋਨੇ ਦੇ ਮੈਡਲ ਦੇ ਨਾਲ ਕੀਤਾ। ਤੇ ਮੈਂ ਇਹ ਕਹਿਣਾ ਵੀ ਇਕੱਲਾ ਮੇਰਾ ਸਤਿਕਾਰ ਨਹੀਂ, ਇਹ ਸਮੁੱਚੇ ਕਵੀਸ਼ਰ ਜਗਤ ਦਾ ਸਤਿਕਾਰ ਕੀਤਾ ਗਿਆ ਹੈ। ਸਤਿਗੁਰੂ ਉਹਨਾਂ ਵੀਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਉਹ ਇਸੇ ਤਰ੍ਹਾਂ ਆਪਣੇ ਨਗਰ ਦੇ ਨਾਲ, ਆਪਣੀ ਕੌਮ ਦੇ ਨਾਲ, ਆਪਣੇ ਇਤਿਹਾਸ ਦੇ ਨਾਲ ਜੁੜੇ ਰਹਿਣ।
ਤੇ ਮੈਨੂੰ ਦੱਸੋ ਭਾਈ ਸੰਦੀਪ ਸਿੰਘ ਜੀ, ਕਿੰਨੇ ਚਿਰ ਤੋਂ ਤੁਸੀਂ ਜਿਹੜਾ ਕਵੀਸ਼ਰੀ ਕਰ ਰਹੇ ਹੋ ਤੇ ਜੱਥਾ ਤੁਹਾਡਾ ਕਿੰਨਾ ਕੁ ਪੁਰਾਣਾ ਵਾ ਤੇ ਹੁਣ ਤੱਕ ਕਿੱਥੇ ਕਿੱਥੇ ਤੁਸੀਂ ਕਵੀਸ਼ਰੀ ਕਰ ਚੁੱਕੇ ਹੋ?
ਲਗਭਗ 6 ਕੁ ਸਾਲ ਦਾ ਸਮਾਂ ਹੋ ਗਿਆ ਮੈਨੂੰ ਇਸ ਕਵੀਸ਼ਰੀ ਦੇ ਖੇਤਰ ਵਿੱਚ ਆਏ ਹੋਏ, ਤੇ ਸਤਿਗੁਰਾਂ ਨੇ ਬੜੀ ਬਖਸ਼ਿਸ਼ ਰਹਿਮਤ ਕੀਤੀ ਹੈ। ਪੂਰੇ ਹੀ ਭਾਰਤ ਦੀ ਆ ਕੋਈ ਇਹੋ ਜਿਹੀ ਸਟੇਟ ਨਹੀਂ ਜਿੱਥੇ ਜਾ ਕੇ ਸਾਡੇ ਜਥੇ ਨੇ ਸੇਵਾ ਨਾ ਨਿਭਾਈ ਹੋਵੇ। ਸੰਗਤਾਂ ਵੱਲੋਂ ਬਹੁਤ ਸਾਰਾ ਪਿਆਰ ਮਿਲਿਆ, ਦੇਸ਼ ਨਹੀਂ ਪਰਦੇਸ ਦੇ ਵਿੱਚੋਂ ਵੀ ਬਹੁਤ ਸਾਰਾ ਪਿਆਰ ਸਾਡੇ ਕਵੀਸ਼ਰ ਜਥੇ ਨੂੰ ਮਿਲਿਆ। ਮੇਰੇ ਜਥੇ ਵਿੱਚ ਮੇਰਾ ਛੋਟਾ ਵੀਰ ਸ਼ੇਰ ਸਿੰਘ ਨਗਰ ਪੰਡੋਰੀ ਤੋਂ, ਵੀਰ ਗੁਰਸ਼ਰਨ ਸਿੰਘ ਕੋਟ ਖੈਰੇ ਤੋਂ, ਮੇਰੇ ਨਾਲ ਮੇਰੇ ਭਰਾ ਸੇਵਾ ਨਿਭਾ ਰਹੇ ਨੇ। ਸੰਗਤਾਂ ਵੱਲੋਂ ਜਿੱਥੇ ਦੇਸ਼ ਵਿੱਚੋਂ ਬਹੁਤ ਪਿਆਰ ਮਿਲ ਰਿਹਾ ਹੈ, ਭਾਵੇਂ ਅਸੀਂ ਵਿਦੇਸ਼ ਦੀ ਯਾਤਰਾ ਤੇ ਹਾਲੇ ਤੱਕ ਨਹੀਂ ਗਏ, ਪਰ ਵਿਦੇਸ਼ ਵਿੱਚੋਂ ਵੀ ਸਾਨੂੰ ਬਹੁਤ ਸਾਰੇ ਸਨਮਾਨ ਜਿਹੜੇ ਨੇ ਉਹ ਪ੍ਰਾਪਤ ਹੋ ਚੁੱਕੇ ਨੇ। ਬਹੁਤ ਸਾਰੀ ਸੰਗਤ ਸਾਡੇ ਨਾਲ ਜੁੜੀ ਹੋਈ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਰਾਹੀਂ। ਸੋ ਜਿੱਥੇ ਜਿੱਥੇ ਸਤਿਗੁਰੂ ਸੇਵਾ ਲਾ ਰਹੇ ਨੇ, ਉੱਥੇ ਉੱਥੇ ਅਸੀਂ ਨਿਭਾ ਰਹੇ ਹਾਂ।
ਭਾਈ ਸੰਦੀਪ ਜੀ, ਕਿੰਨਾ ਕੁ ਚੰਗਾ ਲੱਗ ਰਿਹਾ ਅੱਜ ਤੁਸੀਂ, ਜਿਵੇਂ ਤੁਸੀਂ ਦੱਸਿਆ ਵੀ ਤੀਸਰੀ ਵਾਰ ਤੁਹਾਨੂੰ ਜਿਹੜਾ ਵੀ ਸੋਨੇ ਨਾਲ ਸਨਮਾਨਿਤ ਕੀਤਾ ਗਿਆ, ਪਹਿਲੇ ਵੀ ਤੁਹਾਨੂੰ ਦੋ ਜਿਹੜੇ ਸੋਨੇ ਦੇ ਕੈਂਠੇ ਤੇ ਇੱਕ ਸੋਨੇ ਦਾ ਪੈਨ ਦੇ ਕੇ ਸਨਮਾਨਿਤ ਕੀਤਾ ਗਿਆ, ਕਿੰਨਾ ਕੁ ਚੰਗਾ ਲੱਗਦਾ? ਅੱਜ ਵੀ ਜਿਹੜੇ ਲੋਕ ਨੇ ਸਾਡੇ ਪੰਜਾਬ ਦੇ, ਪੰਜਾਬੀਆਂ ਦੇ, ਖਾਸ ਕਰਕੇ ਤੁਹਾਡੇ ਅੱਗੇ ਕਵੀਸ਼ਰ ਹੋ ਗਏ, ਢਾਡੀ ਜਥੇ ਹੋ ਗਏ ਜਾਂ ਗੁਰੂ ਕੇ ਵਜ਼ੀਰ ਨੇ, ਅੱਜ ਵੀ ਉਹਨਾਂ ਨੂੰ ਪਿਆਰ ਕਰਦੇ ਨੇ, ਅੱਜ ਵੀ ਉਹਨਾਂ ਪੂਰਾ ਮਾਣ ਸਤਿਕਾਰ ਦੇ ਰਹੇ ਨੇ, ਕਿੰਨਾ ਕੁ ਚੰਗਾ ਲੱਗਦਾ ਇਹ ਚੀਜ਼ ਨੂੰ ਲੈ ਕੇ?
ਜਿਵੇਂ ਮੈਂ ਪਹਿਲਾਂ ਵੀ ਆਖਿਆ ਸੀ ਕਿ ਵੀ ਮੇਰੇ ਕੋਲ ਲਫ਼ਜ਼ ਨਹੀਂ ਹੈ ਕਿ ਮੈਂ ਇਸ ਸਨਮਾਨ ਦੀ ਖੁਸ਼ੀ ਨੂੰ ਸਾਂਝਾ ਕਰ ਸਕਾਂ, ਪਰ ਇਹ ਸਨਮਾਨ ਜਿਹੜਾ ਇਹ ਨਾ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਸਾਨੂੰ ਸਾਡੇ ਆਪਣੇ ਗੁਰੂ ਦੀ ਉਸਤਤ ਕਰਨ ਦੇ ਵਿੱਚ ਪ੍ਰਾਪਤ ਹੋਇਆ, ਕਿਉਂਕਿ ਹੋਰ ਵੀ ਕਈ ਖੇਤਰ ਅਜਿਹੇ ਨੇ ਜਿੱਥੇ ਸਾਨੂੰ ਬਹੁਤ ਵੱਡੇ ਸਨਮਾਨ ਮਿਲਦੇ, ਪਰ ਉਹਦੇ ਵਿੱਚ ਦਿਲ ਦਾ, ਰੂਹ ਦਾ ਸਕੂਨ ਨਹੀਂ ਹੁੰਦਾ। ਅਸੀਂ ਆਪਣੇ ਵਿਰਸੇ ਦੀ ਗੱਲ, ਆਪਣੇ ਇਤਿਹਾਸ ਦੀ ਗੱਲ ਸੰਗਤ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਹਾਂ। ਤੇ ਜਦੋਂ ਇਸ ਤਰ੍ਹਾਂ ਦੇ ਸਨਮਾਨ ਹੁੰਦੇ ਨੇ ਤੇ ਫਿਰ ਸਾਰੇ ਬਾਕੀ ਦੇ ਕਵੀਸ਼ਰ ਜਥਿਆਂ ਦੇ ਵਿੱਚ, ਢਾਡੀ ਜਥਿਆਂ ਦੇ ਵਿੱਚ ਇਸ ਗੱਲ ਦੀ ਹੌਸਲਾ ਅਫਜ਼ਾਈ ਹੁੰਦੀ ਹੈ, ਜਿਹੜੇ ਨਿਰਾਸ਼ਤਾ ਵੱਲ ਜਾ ਰਹੇ ਨੇ ਕਿ ਸ਼ਾਇਦ ਕਦਰ ਘਟ ਗਈ ਹੈ, ਕਿ ਨਹੀਂ, ਕਦਰ ਅੱਜ ਵੀ ਸੰਗਤ ਕਰਦੀ ਹੈ। ਜੇ ਅਸੀਂ ਤਨਦੇਹੀ ਦੇ ਨਾਲ ਮਿਹਨਤ ਕਰਦੇ ਰਹਿੰਦੇ ਹਾਂ ਤੇ ਸਤਿਗੁਰੂ ਮਿਹਰਾਂ ਕਰਦੇ ਨੇ।
ਭਾਈ ਸੰਦੀਪ ਜੀ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਕਈ ਜਦੋਂ ਵਿਆਹ ਸ਼ਾਦੀ ਹੁੰਦੀ ਆ ਤੇ ਲੋਕ 20-20 ਲੱਖ ਰੁਪਇਆ ਵਿਆਹ ਤੇ ਲਾ ਦਿੰਦੇ ਨੇ ਤੇ ਗਾਉਣ ਵਾਲੀ ਵੱਧ ਤੋਂ ਵੱਧ ਮਹਿੰਗੀ ਲਿਆਉਂਦੇ ਨੇ, ਤੇ ਜਦੋਂ ਕਿਤੇ ਪਾਠੀ ਸਿੰਘ ਦੀ ਵਾਰੀ ਹੁੰਦੀ ਆ ਜਾਂ ਭਾਈ ਕੀਰਤਨੀ ਦੀ ਵਾਰੀ ਹੁੰਦੀ ਆ ਉਹਨਾਂ ਨੂੰ ਮਾਇਆ ਜਾਂ ਭੇਟਾ ਦੇਣ ਦੀ, ਉਦੋਂ ਜਿਹੜਾ ਪਰਿਵਾਰ ਹੱਥ ਘੁੱਟ ਲੈਂਦਾ ਜਾਂ ਕਹਿੰਦੇ ਨੇ ਵੀ ਸਭ ਤੋਂ ਛੋਟਾ ਨੋਟ ਦਈਏ ਜਿਹੜਾ ਕਿ, ਅਤੇ ਭਾਈ ਸਾਹਿਬ ਨਾਲ ਵੀ ਤਾਲਮੇਲ ਕੀਤਾ ਜਾਂਦਾ ਵੀ ਭਾਈ ਬਾਬਾ ਜੀ ਪੈਸੇ ਘੱਟ ਲੈ ਲਓ, ਪਰ ਜਦੋਂ ਡਾਂਸਰ ਲਵਾਉਂਦੇ ਨੇ ਉਦੋਂ ਪੈਸਿਆਂ ਦੀ ਮੀਂਹ ਸੁੱਟ ਦਿੰਦੇ ਨੇ, ਪੈਸੇ ਵਰਖਾ ਕਰ ਦਿੰਦੇ ਨੇ, ਉਦੋਂ ਨਹੀਂ ਕਹਿੰਦੇ ਵੀ ਇੱਥੇ ਪੈਸੇ ਸੁੱਟਣੇ ਜਾਇਜ਼ ਜਾਂ ਨਹੀਂ ਜਾਇਜ਼।
ਅਕਸਰ ਇਹ ਉਲਾਮਾ ਸਾਡੀ ਕੌਮ ਨੂੰ ਬੜਾ ਮਿਲਦਾ ਏ, ਤੇ ਪਰ ਮੈਂ ਤੇ ਇਹ ਗੱਲ ਕਹਿਣਾ ਵੀ ਸਾਡਾ ਤੇ ਗਾਉਣ ਵਾਲਿਆਂ ਦਾ ਆਪਸੀ ਕੰਪੀਟੀਸ਼ਨ ਹੀ ਕੋਈ ਨਹੀਂ, ਕਿਉਂਕਿ ਅਸੀਂ ਕਰਦੇ ਹਾਂ ਗੁਰੂ ਦੀ ਕੀਰਤੀ। ਸਾਨੂੰ ਸੰਗਤ ਜਦੋਂ ਵੀ ਮਾਣ ਸਨਮਾਨ ਦੇ ਕੇ ਨਿਵਾਜਦੀ ਹੈ, ਚਾਹੇ ਮਾਇਆ ਵੀ ਦੇ ਕੇ ਨਿਵਾਜਦੀ ਹੈ, ਤੇ ਉਹ ਸਾਡੇ ਪੈਰਾਂ ਵਿੱਚ ਰੱਖ ਕੇ ਜਾਂਦੀ ਹੈ, ਜਦੋਂ ਕਿ ਉਹਨਾਂ ਦੇ ਸਿਰ ਉੱਤੋਂ ਦੀ ਸੁੱਟੇ ਜਾਂਦੇ, ਤੇ ਫਿਰ ਉਹ ਮਾਇਆ ਉਹਨਾਂ ਦੇ ਸਿਰ ਦੇ ਉੱਤੇ ਸਵਾਰ ਹੋ ਜਾਂਦੀ ਹੈ। ਫਿਰ ਬੱਚੇ ਨਸ਼ਿਆਂ ਵਾਲੇ ਪਾਸੇ, ਮਾੜੇ ਪਾਸੇ ਜਾਂਦੇ। ਤੇ ਫਿਰ ਜਿਹੜੀ ਗੱਲ ਤੁਸਾਂ ਕਹੀ ਆ ਵੀ ਸ਼ਾਇਦ ਇਸ ਪਾਸੇ ਘੱਟ, ਤੇ ਹੀਰਿਆਂ ਦੇ ਵਪਾਰੀ ਤੇ ਤੁਹਾਨੂੰ ਪਤਾ ਵਿਰਲੇ ਹੀ ਹੁੰਦੇ ਨੇ, ਤੇ ਕੋਲੇ ਤੇ ਕੱਚ ਦੇ ਵਪਾਰੀ ਬਹੁਤ ਹੁੰਦੇ ਨੇ, ਤੇ ਮਹਿੰਗੀ ਗੱਲ ਨੂੰ ਖਰੀਦਣ ਵਾਲੇ ਥੋੜ੍ਹੇ ਹੁੰਦੇ ਨੇ, ਪਰ ਉਹ ਹੁੰਦੇ ਕਦਰਦਾਨ ਨੇ।
ਬਿਲਕੁਲ, ਤੁਸੀਂ ਦੇਖਿਆ ਵੀਰ ਜੀ ਨੇ ਬਹੁਤ ਸੋਹਣੀ ਗੱਲਬਾਤ ਕੀਤੀ ਆ ਤੇ ਵਧਾਈ ਦੇ ਪਾਤਰ ਵੀ ਨੇ। ਅਸੀਂ ਵੀ ਉਹਨਾਂ ਪਰਿਵਾਰਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਆ ਜਿਨ੍ਹਾਂ ਪਰਿਵਾਰਾਂ ਨੇ ਅੱਜ ਭਾਈ ਸੰਦੀਪ ਸਿੰਘ ਨੂੰ, ਜਿਹੜਾ ਕਿ ਕਵੀਸ਼ਰ ਜੱਥਾ ਵਾ, ਉਹਨਾਂ ਨੂੰ ਸਨਮਾਨਿਤ ਕੀਤਾ ਸੋਨੇ ਦੇ ਕੈਂਠੇ ਦੇ ਨਾਲ। ਇਸੇ ਤਰ੍ਹਾਂ ਸਾਡਾ ਪੰਜਾਬ ਜਿਹੜਾ ਵਾ ਚੜ੍ਹਦੀ ਕਲਾ ਵਿੱਚ ਰਹੇਗਾ ਅਤੇ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹੇਗਾ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਸਾਡੇ ਢਾਡੀ ਜੱਥੇ ਹੋ ਗਏ, ਕਵੀਸ਼ਰੀ ਹੋ ਗਏ ਅਤੇ ਖਾਸ ਕਰਕੇ ਪਾਠੀ ਸਿੰਘ ਜਿਹੜੇ ਕਿ ਵਜ਼ੀਰ ਨੇ, ਉਹਨਾਂ ਨੂੰ ਅਸੀਂ ਇਸੇ ਤਰ੍ਹਾਂ ਸਨਮਾਨ ਤੇ ਦਿੰਦੇ ਰਵਾਂਗੇ। ਤੇ ਮੈਨੂੰ ਲੱਗਦਾ ਵੀ ਸਾਡੇ ਪੰਜਾਬ ਦੇ ਜਿਹੜੇ ਦਿਨ ਉਹ ਚੰਗੇ ਬੋਲਣਗੇ। ਕਹਿੰਦੇ ਸੀ ਪੰਜਾਬ ਨੂੰ ਵੀ ਪੰਜਾਬ ਮਾੜੇ ਦੌਰ 'ਚ ਲੰਘ ਰਿਹਾ, ਪਰ ਤੁਹਾਡੇ ਹਾਲਾਤ ਦੇਖ ਕੇ, ਤੁਹਾਡੀਆਂ ਤਸਵੀਰਾਂ ਵੇਖ ਕੇ ਅੱਜ ਬਹੁਤ ਮਨ ਖੁਸ਼ ਹੋਇਆ। ਪਰ ਲੱਗਦਾ ਨਹੀਂ ਵੀ ਪੰਜਾਬ ਮਾੜੇ ਹਾਲਾਤਾਂ ਦੇ ਆ, ਮੈਨੂੰ ਲੱਗਦਾ ਪੰਜਾਬ ਅੱਜ ਵੀ ਚੜ੍ਹਦੀ ਕਲਾ ਵਿੱਚ ਆ।
ਪੰਜਾਬ ਚੜ੍ਹਦੀ ਕਲਾ ਵਿੱਚ ਸੀ ਤੇ ਸਦਾ ਹੀ ਚੜ੍ਹਦੀ ਕਲਾ ਵਿੱਚ ਰਹੂਗਾ। ਹਾਂ, ਇਹ ਜ਼ਰੂਰ ਆ ਵੀ ਸਾਜ਼ਿਸ਼ਾਂ ਇਹ ਮੁੱਢ ਤੋਂ ਚੱਲਦੀਆਂ ਰਹੀਆਂ ਕਿ ਸਾਡੀ ਨੌਜਵਾਨੀ ਨੂੰ ਕੁਰਾਹੇ ਪਾ ਕੇ ਉਹਨੂੰ ਨਸ਼ਿਆਂ ਵਾਲੇ ਪਾਸੇ ਜਾਂ ਮਾੜੇ ਪਾਸੇ ਲਾ ਦਿੱਤਾ ਜਾਵੇ, ਪਰ ਉਹ ਸਮਾਂ ਬਹੁਤੀ ਦੇਰ ਨਹੀਂ ਚੱਲਦਾ। ਨੌਜਵਾਨੀ ਫਿਰ ਆਪਣੇ ਆਪ ਨੂੰ ਸੰਭਾਲਦੀ ਹੈ, ਕਿਉਂਕਿ ਪੰਜਾਬ ਗੁਰਾਂ ਦੇ ਨਾਂ 'ਤੇ ਜੀਂਦਾ ਹੈ, ਗੁਰਾਂ ਦੀ ਵਸਾਈ ਹੋਈ ਧਰਤੀ ਹੈ। ਤੇ ਨੌਜਵਾਨੀ ਜਿਹੜੀ ਹੈ ਜੇ ਉਹ ਭਟਕ ਵੀ ਜਾਂਦੀ ਹੈ ਤੇ ਪਰ ਬਹੁਤ ਗੁਰੂ ਸਾਹਿਬ ਦੀ ਕਿਰਪਾ ਹੈ, ਕਿਉਂਕਿ ਉਹ ਫਿਰ ਵਾਪਸ ਆਪਣੇ ਘਰ ਨੂੰ ਮੁੜ ਆਉਂਦੇ ਨੇ। ਤੇ ਮੈਂ ਇਹ ਵੀ ਬੇਨਤੀ ਕਰਦਾ ਵੀ ਸਾਰੇ ਨਗਰਾਂ ਨੂੰ, ਜਿਵੇਂ ਮੇਰਾ ਨਗਰ ਮਹਿਮਾ, ਮੈਂ ਸਾਰੇ ਨਗਰ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਕਿਉਂਕਿ ਬਿਨਾਂ ਸਪੋਰਟ ਤੋਂ ਕੋਈ ਕਾਰਜ ਜਿਹੜਾ ਵਾ ਉਹ ਸਫਲ ਨਹੀਂ ਹੋ ਸਕਦਾ। ਜਦੋਂ ਵੀ ਮੈਂ ਸਟੇਜ 'ਤੇ ਖੜ੍ਹਦਾ, ਮੈਂ ਇਕੱਲਾ ਨਹੀਂ, ਮੇਰਾ ਸਾਰਾ ਨਗਰ ਹੀ ਮੇਰੇ ਨਾਲ ਖੜ੍ਹਾ ਹੁੰਦਾ। ਤੇ ਜਦੋਂ ਮਾਣ ਸਨਮਾਨ ਆਉਂਦਾ ਤੇ ਸਾਰਾ ਪਿੰਡ ਤੁਸੀਂ ਵੇਖ ਹੀ ਰਹੇ ਹੋ, ਇਹਨਾਂ ਨੂੰ ਇਉਂ ਲੱਗਦਾ ਵੀ ਇਕੱਲਾ ਸੰਦੀਪ ਸਿੰਘ ਨਹੀਂ, ਸਾਡੇ ਸਾਰੇ ਨਗਰ ਦਾ ਸਨਮਾਨ ਹੋਇਆ। ਤੇ ਫਿਰ ਇਕੱਲਾ ਨਗਰ ਹੀ ਨਹੀਂ, ਸਾਰਾ ਇਲਾਕਾ ਬੜਾ ਮਾਣ ਕਰਦਾ ਏ। ਤੇ ਜਦੋਂ ਨੌਜਵਾਨੀ ਨੂੰ ਇਸ ਤਰ੍ਹਾਂ ਹੌਸਲਾ ਅਫਜ਼ਾਈ ਕੀਤੀ ਜਾਵੇਗੀ ਨਾ, ਤੇ ਫਿਰ ਨੌਜਵਾਨੀ ਗਲਤ ਪਾਸੇ ਜਾ ਹੀ ਨਹੀਂ ਸਕਦੀ। ਜੇ ਅਸਾਂ ਉਹਨਾਂ ਨੂੰ ਰੋਕ ਟੋਕ ਜ਼ਿਆਦਾ ਕਰਾਂਗੇ, ਪਾਬੰਦੀਆਂ ਲਾਵਾਂਗੇ, ਤੇ ਫਿਰ ਉਹ ਕਿਸੇ ਨਾ ਕਿਸੇ ਪਾਸੇ ਗਲਤ ਪਾਸੇ ਜਾਣਗੇ। ਜੇ ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕਰਾਂਗੇ ਤੇ ਫਿਰ ਉਹ ਨਗਰ ਦਾ, ਇਲਾਕੇ ਦਾ, ਪੰਜਾਬ ਦਾ ਨਾਂ ਉੱਚਾ ਕਰਦੇ ਰਹਿਣਗੇ।
ਭਾਈ ਸੰਦੀਪ ਜੀ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਸਾਡੇ ਜਿਹੜੇ ਪਾਠੀ ਸਿੰਘ ਨੇ, ਗੁਰੂ ਕੇ ਵਜ਼ੀਰ ਨੇ ਜਾਂ ਕੀਰਤਨੀ ਨੇ, ਬਹੁਤੇ ਹਾਲਾਤ ਕਈਆਂ ਦੇ ਵਧੀਆ ਨਹੀਂ ਆ। ਅਸੀਂ ਦੇਖਿਆ ਵੀ ਘਰਾਂ ਵਿੱਚ ਦੋ ਟਾਈਮ ਦਾ ਫੁਲਕਾ ਤੱਕ ਨਹੀਂ ਪੜਦਾ ਤੇ ਇੱਕ ਕਮਰੇ ਵਿੱਚ ਸਾਰਾ ਪਰਿਵਾਰ ਰਹਿੰਦਾ ਵਾ। ਪਰ ਜੇਕਰ ਇਸੇ ਤਰ੍ਹਾਂ ਮਾਨ ਸਨਮਾਨ ਮਿਲਦਾ ਰਿਹਾ, ਪਰ ਮੈਨੂੰ ਲੱਗਦਾ ਵੀ ਸਾਡੇ ਪੰਜਾਬ ਦੇ ਦਿਨ ਚੰਗੇ ਬਣਨਗੇ ਤੇ ਅੱਜ ਫਿਰ ਜਿਹੜੇ ਖੁਸ਼ਹਾਲ ਹੋਣਗੇ। ਅਸੀਂ ਇੱਕ ਪਾਠੀ ਸਿੰਘ ਨਾਲ ਗੱਲਬਾਤ ਕੀਤੀ ਸੀ, ਉਹਨਾਂ ਕਿਹਾ ਵੀ ਗਾਂਹ ਆਪਣੇ ਬੱਚਿਆਂ ਨੂੰ ਅਸੀਂ ਗਾਂਹ ਪਾਠੀ ਸਿੰਘ ਨਹੀਂ ਬਣਾਉਣਾ, ਕਿਉਂਕਿ ਬੱਚੇ ਪੁੱਛਦੇ ਨੇ ਵੀ ਪਾਪਾ ਜੀ, ਤੁਸੀਂ ਸਾਰੀ ਉਮਰ ਕੀ ਬਣਾਇਆ ਵਾ, ਇੱਕ ਚੱਜ ਦਾ ਕੋਠਾ ਨਹੀਂ ਪਾ ਸਕੇ, ਤੇ ਬੱਚੇ ਉਹ ਗਾਂਹ ਪਰਿਵਾਰ ਕਹਿੰਦਾ ਵੀ ਅਸੀਂ ਨਹੀਂ ਬਣਾਉਣਾ। ਤੁਹਾਡੇ ਪਰਿਵਾਰ 'ਚ ਬਹੁਤਾ ਮਾਨ ਸਨਮਾਨ ਮਿਲ ਰਿਹਾ ਤੁਹਾਨੂੰ, ਸੋਨੇ ਦੇ ਕੈਂਠੇ ਨਾਲ ਸਨਮਾਨਿਤ ਕੀਤਾ ਜਾ ਰਿਹਾ। ਤੁਹਾਡੇ ਗਾਂਹ ਬੱਚਿਆਂ ਦਾ ਕੀ ਆ? ਤੁਸੀਂ ਵੀ ਗਾਂਹ ਬੱਚਿਆਂ ਨੂੰ ਐਸੇ ਆਪਣੇ ਕਵੀਸ਼ਰੀ ਜਥੇ 'ਚ ਪਾਓਗੇ ਜਾਂ ਕਿ ਹੋਰ ਕੰਮ ਕਰਵਾਓਗੇ ਨਾਲ?
ਮੇਰੀ ਸੋਚ ਇਹ ਆ ਵੀ ਹਰੇਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ। ਇਹ ਵੀ ਗੱਲ ਜੇ ਸੱਚੀ ਆ ਵੀ ਰਾਗੀ, ਢਾਡੀ, ਕਵੀਸ਼ਰ, ਗ੍ਰੰਥੀ ਸਿੰਘਾਂ ਦਾ ਜੇ ਆਖੀਏ ਵੀ ਮਾਣ ਸਨਮਾਨ ਘੱਟ ਹੋ ਰਿਹਾ, ਮਹਿੰਗਾਈ ਦੇ ਦੌਰ 'ਚ ਉਹਨਾਂ ਜਿੰਨਾ ਗੁਜ਼ਰਾਨ ਵਾਸਤੇ ਉਹਨਾਂ ਨੂੰ ਮਾਇਆ ਚਾਹੀਦੀ ਹੈ ਜਾਂ ਸਹੂਲਤਾਂ ਨਹੀਂ ਮਿਲਦੀਆਂ। ਪਰ ਦੂਸਰਾ ਪਾਸਾ ਇਹ ਵੀ ਹੋਵੇਗਾ ਕਿ ਬਹੁਤ ਸਾਰੇ ਕਵੀਸ਼ਰ, ਰਾਗੀ, ਢਾਡੀ ਸਿੰਘ ਅਸੀਂ ਕੌਮ ਦੀ ਮਾਇਆ ਦੇ ਨਾਲ ਆਪਣੇ ਬੱਚੇ ਪੜ੍ਹਾ ਰਹੇ ਹਾਂ ਤੇ ਅਸੀਂ ਬੱਚੇ ਪੜ੍ਹਾ ਕੇ ਜਦੋਂ ਵੱਡੀਆਂ ਵੱਡੀਆਂ ਡਿਗਰੀਆਂ ਲੈ ਲੈਂਦੇ ਨੇ ਤੇ ਫਿਰ ਅਸੀਂ ਕਹਿੰਦੇ ਹਾਂ ਅਸੀਂ ਇਸ ਪਾਸੇ ਨਹੀਂ ਲਾਉਣੇ। ਉਹਦਾ ਕਾਰਨ ਇਹ ਆ ਕਿ ਅਸੀਂ ਕੌਮ ਦਾ ਪੈਸਾ ਲੈ ਕੇ ਪੜ੍ਹਾ ਤੇ ਲਏ, ਪਰ ਫਿਰ ਕੌਮ ਨੂੰ ਮਾੜਾ ਆਖਣ ਲੱਗ ਜਾਂਦੇ ਆ। ਐਸੀ ਗੱਲ ਨਹੀਂ, ਕੌਮ ਸਤਿਕਾਰ ਕਰਦੀ ਹਾਂ, ਜਿੰਨਾ ਹੋਣਾ ਚਾਹੀਦਾ ਓਨਾ ਨਹੀਂ ਹੋ ਰਿਹਾ, ਪਰ ਉਹਦੇ ਵਾਸਤੇ ਯਤਨ ਵੀ ਤੇ ਸਾਨੂੰ ਹੀ ਕਰਨੇ ਪੈਣਗੇ। ਗ੍ਰੰਥੀ ਸਿੰਘ ਦਾ ਫਰਜ਼ ਹੈ ਉਹ ਕਿੰਨੀ ਕੁ ਸੰਗਤ ਨਾਲ ਜੋੜਦਾ, ਕਵੀਸ਼ਰ ਸਿੰਘ ਜਿੰਨੀ ਸੰਗਤ ਨਾਲ ਜੋੜੇਗਾ ਓਨਾ ਹੀ ਉਹਦਾ ਸਤਿਕਾਰ ਵਧੇਗਾ। ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਵੇਗੀ ਜੇ ਮੇਰੇ ਬੱਚੇ ਆਪਣੀ ਕੌਮ ਦਾ, ਆਪਣੇ ਇਤਿਹਾਸ ਦਾ ਪ੍ਰਚਾਰ ਕਰਨ। ਮੈਂ ਕਈ ਗੱਲ ਕਦੇ ਨਹੀਂ ਕਹਿੰਦਾ ਮੈਂ ਇਸ ਲਾਈਨ ਵਿੱਚ ਨਹੀਂ ਪਾਉਣੀ ਚਾਹੁੰਦਾ। ਮੈਂ ਇਹ ਜ਼ਰੂਰ ਦਿਲੀ ਅਰਦਾਸ, ਹਾਂ ਹਾਲੇ ਪੜ੍ਹਦੇ ਨੇ, ਉਹ ਆਪਣੀਆਂ ਡਿਗਰੀਆਂ ਕੰਪਲੀਟ ਕਰਨ, ਜੋ ਉਹਨਾਂ ਨੂੰ ਚੰਗਾ ਲੱਗੇ ਉਹ ਕਰਨ, ਪਰ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਪਾਉਣੀ ਨਹੀਂ ਚਾਹੁੰਦਾ। ਜੇ ਉਹ ਆਉਣ ਤੇ ਮੈਂ ਆਪਣੇ ਨਾਲ ਲੈ ਕੇ ਤੁਰਨ ਲਈ ਤਿਆਰ ਹਾਂ।
ਭਾਈ ਸੰਦੀਪ ਜੀ, ਲਾਸਟ ਸਵਾਲ ਹੈ ਮੇਰਾ ਜੀ, ਕਦੀ ਸੋਚਿਆ ਸੀ ਵੀ ਇਸ ਤਰ੍ਹਾਂ ਪਰਿਵਾਰ, ਇਸ ਤਰ੍ਹਾਂ ਪਿੰਡ ਵਾਸੀ ਆ ਕੇ ਸਨਮਾਨਿਤ ਕਰਨਗੇ? ਇੰਨਾ ਆ ਕੇ ਪੂਰੀ ਤਿਆਰੀ ਕੀਤੀ ਆ, ਤੇਲ ਚੋ ਕੇ ਲੰਘਾਇਆ ਗਿਆ, ਬੱਚਿਆਂ ਵੱਲੋਂ ਮੂੰਹ ਮਿੱਠਾ ਤਾਂ ਕਰਾਇਆ ਗਿਆ, ਸਰੋਪੇ ਪਾਏ ਗਏ, ਕਦੀ ਸੋਚਿਆ ਸੀ ਇਸ ਤਰ੍ਹਾਂ ਮਾਨ ਸਨਮਾਨ ਕੀਤਾ ਜਾਊ ਪਰਿਵਾਰ ਵੱਲੋਂ?
ਬਿਲਕੁਲ, ਇਹ ਕਦੇ ਨਹੀਂ ਸੀ ਸੋਚਿਆ ਸੀ, ਕਿਉਂਕਿ ਜਦੋਂ ਚੱਲੇ ਸੀ ਮੇਰਾ ਸਮਾਂ ਸਫ਼ਰ ਵੀ ਬਹੁਤਾ ਲੰਬਾ ਨਹੀਂ, ਤੇ ਸਤਿਗੁਰਾਂ ਨੇ ਬੜੀ ਬਖਸ਼ਿਸ਼ ਰਹਿਮਤ ਕੀਤੀ ਆ ਕਿ ਮੈਨੂੰ ਜਥਾ ਵੀ ਬੜਾ ਚੜ੍ਹਦੀ ਕਲਾ ਵਾਲੇ ਸਾਥੀ ਮਿਲ ਗਏ। ਜਥਾ ਚਲਾਉਣ ਲਈ ਸਾਥੀ ਵੀ ਜ਼ਰੂਰੀ ਨੇ। ਸਤਿਗੁਰੂ ਨੇ ਲਿਖਣ ਦੀ ਵੀ ਦਾਤ ਬਖਸ਼ੀ, ਕਲਮ ਚੱਲ ਪਈ। ਤੇ ਮੈਂ ਸਭ ਤੋਂ ਵੱਡੀ ਗੱਲ, ਮੇਰੇ ਨਗਰ ਨੇ ਮੇਰਾ ਬੜਾ ਸਹਿਯੋਗ ਦਿੱਤਾ, ਕਿਉਂਕਿ ਸਾਨੂੰ ਪਲੇਟਫਾਰਮ ਚਾਹੀਦਾ। ਮੈਂ ਪਹਿਲੇ ਦਿਨ ਜਿਹੜੀ ਸਟੇਜ ਲਾਈ ਆਪਣੇ ਨਗਰ ਦੇ ਵਿੱਚ ਹੀ ਲਾਈ। ਅੱਜ ਵੀ ਮੇਰਾ ਨਗਰ, ਮੇਰਾ ਇਲਾਕਾ ਜਦੋਂ ਵੀ ਕੋਈ ਸਮਾਗਮ ਹੁੰਦਾ ਤੇ ਸਭ ਤੋਂ ਪਹਿਲੀ ਆਵਾਜ਼ ਮੈਨੂੰ ਹੀ ਦਿੰਦਾ ਵੀ ਤੂੰ ਆਪ ਵੀ ਸਮਾਂ ਲਾਉਣਾ, ਜੇ ਹੋਰ ਵੀ ਜਥੇ ਬੁਲਾਉਣੇ ਤੇ ਉਹ ਸੰਦੀਪ ਸਿੰਘਾ ਤੇਰੀ ਡਿਊਟੀ ਆ, ਤੂੰ ਉਹਨਾਂ ਨੂੰ ਵੀ ਆਵਾਜ਼ ਮਾਰ। ਜਦੋਂ ਸਾਡੇ ਨਾਲ ਸਾਡਾ ਪਰਿਵਾਰ, ਸਾਡਾ ਨਗਰ, ਸਾਡਾ ਇਲਾਕਾ ਖੜ੍ਹਦਾ ਤੇ ਫਿਰ ਇਹ ਸਨਮਾਨ ਜਿਹੜੇ ਨੇ ਆਉਣੇ ਸੁਭਾਵਿਕ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਪਿੰਡ ਮਹਿਮਾ ਦੀਆਂ। ਬਹੁਤ ਖੂਬਸੂਰਤ ਤਸਵੀਰਾਂ ਨੇ, ਭਾਵੁਕ ਹੋਣ ਵਾਲੀਆਂ ਤਸਵੀਰਾਂ ਨੇ। ਅੱਜ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਆ। ਤੁਸੀਂ ਦੇਖ ਸਕਦੇ ਹੋ ਸਾਰੇ ਪਰਿਵਾਰ ਵੱਲੋਂ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਤੇ ਪੂਰੇ ਪਿੰਡ ਵਿੱਚ, ਹਲਕਾ ਅਟਾਰੀ ਵਿੱਚ ਜਿਹੜੀ ਕਿ ਚਰਚਾ ਵਾ। ਗੱਲਬਾਤ ਵੀ ਕਰਾਂਗੇ, ਭੂਆ ਜੀ ਸਾਡੇ ਨਾਲ ਨੇ ਜਿਹੜੇ ਕਿ ਭਾਈ ਸੰਦੀਪ ਜੀ ਦੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਖਾਸ ਕਰਕੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਆ। ਅੱਜ ਭੂਆ ਜੀ ਕਿੰਨਾ ਕੁ ਚਾਅ ਚੜਿਆ ਪੁੱਤ ਦਾ, ਅੱਜ ਸੋਨੇ ਦੀ ਕੈਂਠੇ ਨਾਲ ਸਨਮਾਨਿਤ ਹੋ ਗਿਆ, ਤੀਜੀ ਵਾਰੀ ਹੋਇਆ ਪੁੱਤ।
ਹਾਂ, ਬਹੁਤ ਬਹੁਤ ਧੰਨਵਾਦ। ਹਾਂ।
ਕੀ ਕਹਿਣਾ ਚਾਹੋਗੇ? ਇੱਥੇ ਆ ਕੇ ਤੁਸੀਂ ਦੇਖਿਆ ਮੂੰਹ ਮਿੱਠੇ ਕਰਾਏ ਗਏ ਨੇ ਤੇ ਤੇਲ ਚੋ ਕੇ ਲਗਾਇਆ ਗਿਆ, ਕੀ ਸਰੋਪੇ ਪਾਏ ਨੇ?
ਹਾਂ ਹਾਂ, ਸਾਰੇ ਕੰਮ ਕੀਤੇ ਸਾਰੇ।
ਹਾਂਜੀ ਹਾਂਜੀ, ਤੁਸੀਂ ਭੈਣੀ ਕੀ ਲੱਗਦੇ ਜੀ ਭਾਈ ਸਾਹਿਬ ਦੇ?
ਹਾਂਜੀ, ਮੇਰੇ ਵੀਰ ਜੀ।
ਵੀਰ ਜੀ ਆ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਵੀਰ ਦੀ ਚਰਚਾ ਦੇਸ਼ਾਂ ਵਿਦੇਸ਼ਾਂ 'ਚ ਹੁੰਦੀ ਆ ਤੇ ਵੀਰ ਹਮੇਸ਼ਾ ਚੜ੍ਹਦੀ ਕਲਾ ਵਿੱਚ ਆ?
ਹਾਂਜੀ, ਬਹੁਤ ਖੁਸ਼ੀ ਹੁੰਦੀ ਆ, ਬਹੁਤ ਵਧੀਆ। ਆਉਣ ਵਾਲੀ ਪੀੜ੍ਹੀ ਨੂੰ ਸੰਕੇਤ ਮਿਲਦਾ ਵਾ, ਹਾਂਜੀ, ਕਿ ਨਸ਼ਿਆਂ ਤੋਂ ਮੁਕਤ ਹੋ ਜਾਣਗੇ ਤੇ ਅੰਮ੍ਰਿਤਧਾਰੀ ਬਣਨਗੇ ਸਿੱਖ ਨੌਜਵਾਨ ਸਾਰੇ। ਹਾਂਜੀ, ਵੀਰ ਜੀ ਤੋਂ ਇਹ ਸਿੱਖਿਆ ਮਿਲ ਰਹੀ ਹੈ।
ਠੀਕ, ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਤੇ ਧੀਆਂ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਧੀਆਂ ਨੂੰ ਬਹੁਤ ਖੁਸ਼ੀ ਹੁੰਦੀ ਆ ਜਦੋਂ ਉਹਨਾਂ ਦਾ ਬਾਪ ਤਰੱਕੀ ਕਰਦਾ ਵਾ ਅਤੇ ਅੱਜ ਚਰਚਾ ਦਾ ਵਿਸ਼ਾ ਬਣੇ ਆ, ਪੂਰਾ ਇਲਾਕੇ 'ਚ ਚਰਚਾ ਨੇ। ਤੇ ਧੀਆਂ ਆਪਣੇ ਪਿਤਾ ਨੂੰ ਜਦੋਂ ਅੰਦਰ ਆਏ ਸੀ, ਤੇਲ ਚੋ ਕੇ ਮਿੱਠਾ ਮੂੰਹ ਕਰਾ ਕੇ ਲੰਘਾ ਗਿਆ। ਧੀਏ, ਕਿੰਨੀ ਖੁਸ਼ੀ ਹੋਈ ਅੱਜ ਪਿਤਾ ਜੀ ਸੋਨੇ ਦਾ ਮੈਡਲ ਲੈ ਕੇ ਆਏ ਆ, ਕੈਂਠਾ ਗਲ 'ਚ ਪਾਇਆ, ਕਿੰਨੀ ਖੁਸ਼ੀ ਸੀ?
ਹਾਂਜੀ, ਬਹੁਤ ਖੁਸ਼ੀ ਹੋਈ ਹੈ ਸਾਨੂੰ ਇਸ ਗੱਲ ਦੀ ਕਿ ਚਾਚੂ ਜੀ ਲੈ ਕੇ ਆਏ ਆ ਸਾਰਾ। ਸਾਨੂੰ ਵੀ ਮਤਲਬ ਅੱਗੇ ਅਸੀਂ ਵੀ ਮੋਟੀਵੇਟ ਹੁੰਦੇ ਹਾਂ ਕਿ ਮਤਲਬ ਵਧੀਆ ਚੀਜ਼ ਵੱਲ ਜਾਣਾ ਚਾਹੀਦਾ ਵਾ। ਸਾਰੇ ਗੱਲ ਇਹੀ ਗੱਲ ਆ ਕਿ ਹਾਂ ਵੀ ਕੋਈ ਵੀ ਮਤਲਬ ਇੱਧਰ ਉੱਧਰ ਕੋਈ ਗਲਤ ਚੀਜ਼ ਵੱਲ ਨਾ ਜਾਵੇ। ਵਧੀਆ ਮੋਟੀਵੇਸ਼ਨ ਮਿਲਦੀ ਆ ਬੱਚਿਆਂ ਨੂੰ, ਇਹ ਸਾਰੇ ਲੈਣੀ ਚਾਹੀਦੀ ਹੈ।
ਠੀਕ ਹੈ ਜੀ। ਧੀ ਨਾਲ ਵੀ ਗੱਲ ਕਰਦੇ ਆ। ਪਾਪਾ ਦੂਸਰੀ ਵਾਰ ਕਹਿੰਦੇ ਆਏ ਨੇ, ਤੀਸਰੀ ਵਾਰ ਲੈ ਕੇ ਆਏ ਨੇ। ਪਹਿਲਾਂ ਦੋ ਸੋਨੇ ਦੇ ਕੈਂਠੇ ਆ, ਇੱਕ ਸੋਨੇ ਦਾ ਪੈਨ ਲੈ ਕੇ ਆਏ ਨੇ। ਕਿੰਨਾ ਕੁ ਮਾਨ ਸਨਮਾਨ ਜੋ ਇਲਾਕੇ ਵਿੱਚ ਹੁੰਦਾ ਵੀ ਭਾਈ ਸੰਦੀਪ ਸਿੰਘ ਦੀ ਇਹ ਸੁਪੁੱਤਰੀ ਆ, ਕਿੰਨਾ ਕੁ ਚੰਗਾ ਲੱਗਦਾ?
ਬੜਾ ਚੰਗਾ ਲੱਗਦਾ ਕਿ ਸਾਰੇ ਜਾਣਦੇ ਸਾਨੂੰ ਸਾਡੇ ਪਿਤਾ ਜੀ ਦੇ ਨਾਲ ਨਾਲ, ਕਿ ਸਾਰੇ ਬੰਦੇ ਉਹਨਾਂ ਦਾ ਹੈਗਾ ਕਿ ਸਾਡੇ ਨਾਮ ਹੈਗਾ ਉਹਨਾਂ ਦਾ, ਕਿ ਸਾਡੇ ਪਿਤਾ ਜੀ ਇੰਨੇ ਚੰਗੇ ਆ, ਉਹਨਾਂ ਦੇ ਬੱਚੇ ਵੀ ਸਾਰੇ ਇਸ ਤਰ੍ਹਾਂ ਹੀ ਚੰਗੇ ਕੰਮ ਕਰਨਗੇ।
ਨਾਮ ਹੈ।
ਬੜਾ ਮਾਣ ਮਹਿਸੂਸ ਹੁੰਦਾ ਫਿਰ ਆਪਣੇ 'ਤੇ।
ਤੇ ਮੈਨੂੰ ਇਸ ਤੋਂ ਵੀ ਸਿੱਖੀ ਵੱਲ ਜੋੜਨ ਵਾਸਤੇ ਕਹਿੰਦੇ ਨੇ, ਬੱਚਿਆਂ ਨੂੰ ਸਿੱਧੇ ਰਾਹ ਲਾਉਣ ਵਾਸਤੇ ਪੈਂਦੇ ਨੇ, ਹਮੇਸ਼ਾ ਗੁਰੂ ਸਾਹਿਬ ਦੀਆਂ ਕਥਾ ਕਰਦੇ ਨੇ ਜਾਂ ਜਿਹੜੀਆਂ ਵਚਨ ਕਰਦੇ ਨੇ। ਤੇ ਜਦੋਂ ਇਲਾਕੇ 'ਚ ਚਰਚਾ ਹੁੰਦੀ ਆ ਵੀ ਭਾਈ ਮਹਿਮਾ ਵਿੱਚ ਭਾਈ ਸੰਦੀਪ ਸਿੰਘ ਰਹਿੰਦੇ ਨੇ, ਜਿਹੜਾ ਨੂੰ ਕਿ ਤੀਸਰੀ ਵਾਰ ਸੋਨੇ ਦੀ ਕੈਂਠੇ ਨਾਲ ਸਨਮਾਨਿਤ ਕੀਤਾ ਗਿਆ, ਜੋ ਤੁਹਾਨੂੰ ਪਤਾ ਲੱਗਾ ਪਰਿਵਾਰ 'ਚ ਕਿੰਨੀ ਖੁਸ਼ੀ ਲਹਿਰ ਸੀ?
ਬੜੀ ਖੁਸ਼ੀ, ਸਾਨੂੰ ਸਾਰਿਆਂ ਨੂੰ ਬੜੀ ਖੁਸ਼ੀ ਹੋਈ ਕਿ ਸਾਡੇ ਪਿਤਾ ਜੀ ਨੂੰ ਇਸ ਤਰ੍ਹਾਂ ਸੋਨੇ ਦੇ ਕੈਂਠੇ ਨਾਲ ਸਨਮਾਨ ਕੀਤਾ ਗਿਆ ਵਾ। ਅਸੀਂ ਸਾਰੇ ਹੀ ਬੜੇ ਖੁਸ਼ ਹੋਏ ਸੀਗੇ, ਸਾਡੇ ਸਾਰੇ ਰਿਸ਼ਤੇਦਾਰ, ਉਹਨਾਂ ਨੂੰ ਬੜੀ ਖੁਸ਼ੀ ਹੋਈ ਸੀਗੀ ਸਾਰਿਆਂ ਨੂੰ।
ਤੇ ਮੈਨੂੰ ਦੱਸੋ ਵੀ ਤੁਸੀਂ ਪੜ੍ਹਾਈ ਕਰ ਰਹੇ ਹੋ, ਤੁਸੀਂ ਪੜ੍ਹਾਈ ਕਰਕੇ ਇਸੇ ਲਾਈਨ 'ਚ ਕੁਛ ਕਰੋਗੇ ਜਾਂ ਹੋਰ ਕਰਨ ਦਾ ਇਰਾਦਾ ਵਾ?
ਹਜੇ ਤਾਂ ਅਸੀਂ ਬਣਨਾ ਕਿ ਪੜ੍ਹਾਈ ਕਰ ਰਹੇ ਹਾਂ ਕਿ ਡਾਕਟਰ ਬਣਨਾ ਚਾਹੁੰਦੀ ਮੈਂ ਤਾਂ। ਅਤੇ ਜੇ ਗੁਰੂ ਉਹੀ ਅਤੇ ਅਸੀਂ ਚਾਹੁੰਦੇ ਹਾਂ ਕਿ ਆਪਣੀ ਪੜ੍ਹਾਈ ਦੇ ਨਾਲ ਨਾਲ ਅਸੀਂ ਆਪਣੀ ਸਿੱਖੀ ਦੀ ਲਾਈਨ ਦੇ ਨਾਲ ਵੀ ਜੁੜੇ ਰਹੀਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਪਰਿਵਾਰਕ ਮੈਂਬਰ ਵੀ ਆ ਗਏ ਨੇ, ਬਹੁਤ ਖੁਸ਼ੀ ਦੀ ਲਹਿਰ ਆ। ਜਦੋਂ ਜਦੋਂ ਪਤਾ ਲੱਗਦਾ ਵੀ ਭਾਈ ਸੰਦੀਪ ਸਿੰਘ ਜਿਹੜੇ ਕਿ ਕਵਿਸ਼ਰੀ ਨੇ, ਉਹਨਾਂ ਨੂੰ ਸੋਨੇ ਦੇ ਮੈਡਲ ਕੈਂਠੇ ਨਾਲ ਸਨਮਾਨਿਤ ਕੀਤਾ ਗਿਆ ਤੇ ਵਧਾਈ ਦੇਣ ਵਾਲੇ ਜਿਹੜੇ ਨੇ ਉਹ ਪਹੁੰਚ ਰਹੇ ਨੇ। ਪਰਿਵਾਰਕ ਮੈਂਬਰ ਵੀ ਵੱਡੀ ਤਾਦਾਦ ਵਿੱਚ ਨੇ। ਭਾਈ ਸਾਹਿਬ ਨਾਲ ਗੱਲਬਾਤ ਕਰਦੇ ਹਾਂ।
ਭਾਈ ਸਾਹਿਬ, ਕੀ ਨਾਂ ਤੁਹਾਡਾ ਤੇ ਕੀ ਲੱਗਦੇ ਜੇ ਭਾਈ ਸਾਹਿਬ ਦੇ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਮੇਰੇ ਭਤੀਜਾ ਹੈਗਾ ਸੰਦੀਪ ਸਿੰਘ, ਤੇ ਮੈਨੂੰ ਬੜੀ ਖੁਸ਼ੀ ਆ ਜੀ, ਐਵੇਂ ਆਖਣ ਦੀ ਗੱਲ ਨਹੀਂ ਆ, ਕਿਉਂਕਿ ਇੱਕ ਤੇ ਪਰਿਵਾਰ ਦਾ ਨਾਂ ਰੋਸ਼ਨ ਤੇ ਦੂਜਾ ਪਿੰਡ ਦਾ ਨਾਂ ਰੋਸ਼ਨ ਹੈ।
ਇੱਕ ਪਿੰਡ ਦਾ।
ਇੱਕ ਦੂਜਾ ਤੀਜੀ ਗੱਲ ਵੀ ਸਾਡੇ ਮਹਾਂਪੁਰਸ਼ ਬਾਬਾ ਸ਼ਹੀਦ ਬਾਬਾ ਦੀਦਾਰ ਸਿੰਘ ਦਾ ਨਾਂ ਰੋਸ਼ਨ ਕੀਤਾ ਇਹਨਾਂ ਨੇ, ਤੇ ਇਹਦੇ ਕਰਕੇ ਬੜੀ ਖੁਸ਼ੀ ਆ ਵੀ ਸਾਡੇ ਪਿੰਡ ਨੂੰ ਕੋਈ ਜਾਣੂਗਾ ਹੈ ਪੰਜਾਬ ਦੇ ਵਿੱਚ, ਪੰਜਾਬ ਸੂਬੇ ਦੇ ਵਿੱਚ, ਬਾਹਰ ਦੀਆਂ ਕੰਟਰੀਆਂ ਤੱਕ ਜਾਣੂ ਕੋਈ ਨਹੀਂ। ਇੱਕ ਮਹਿਮਾ ਪਿੰਡ ਆ ਜੋ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਹੈਗਾ, ਤੇ ਸਾਨੂੰ ਬੜੀ ਖੁਸ਼ੀ ਆ ਜੀ, ਬੜੀ ਮਿਹਰਬਾਨੀ ਹੈ ਜੀ ਤੁਹਾਡੇ ਵੀ ਬਹੁਤ ਧੰਨਵਾਦ ਜਿਹੜਾ ਤੁਸੀਂ ਇੱਥੇ ਮਿਹਨਤ ਕਰਕੇ ਪਹੁੰਚੇ ਜੋ, ਤੇ ਸੰਦੀਪ ਸਿੰਘ ਦੀ ਜਾਣ ਪਛਾਣ ਕਰਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ। ਨਹੀਂ ਭਾਈ ਸਾਹਿਬ, ਅਸੀਂ ਤਾਂ ਉਸ ਹਰ ਜਗ੍ਹਾ ਪਹੁੰਚਾਂਗੇ ਜਿੱਥੇ ਕਿ ਸਾਡੇ ਗੁਰੂ ਦੇ ਸਿੱਖ ਨੇ, ਜਿੱਥੇ ਉਹਨਾਂ ਦਾ ਮਾਨ ਸਨਮਾਨ ਹੋਊਗਾ, ਉੱਥੇ ਹਰ ਇੱਕ ਜਗ੍ਹਾ ਪਹੁੰਚਾਂਗੇ। ਅਸੀਂ ਪਿਛਲੇ ਦਿਨ ਹੀ ਹਲਕਾ ਅਟਾਰੀ ਦੇ ਪਿੰਡ ਜਠੌਰ ਦੀ ਤਸਵੀਰ ਵਿਖਾਈ ਸੀ, ਜਿੱਥੇ ਕਿ ਗੁਰੂ ਦੇ ਵਜ਼ੀਰ ਭਾਈ ਬਾਬਾ ਸੰਤੋਖ ਸਿੰਘ ਜੀ, ਉਹਨਾਂ ਨੂੰ ਵੀ 2 ਤੋਲੇ ਦਾ ਸੋਨੇ ਦਾ ਕੈਂਠਾ ਪਾ ਕੇ ਸਨਮਾਨਿਤ ਕੀਤਾ ਗਿਆ ਸੀ। ਅੱਜ ਭਾਈ ਸਾਹਿਬ ਬਾਰੇ ਪਤਾ ਲੱਗਾ, ਜਿੱਥੇ ਜਿੱਥੇ ਸਾਡੇ ਗੁਰੂ ਦੇ ਸਿੰਘ ਰਹਿੰਦੇ ਨੇ ਉੱਥੇ ਹਰ ਇੱਕ ਜਗ੍ਹਾ ਪਹੁੰਚਾਂਗੇ, ਕਿਉਂਕਿ ਲੋਕਾਂ ਨੂੰ ਖੂਬਸੂਰਤ ਤਸਵੀਰਾਂ ਵਿਖਾਵਾਂਗੇ, ਪੰਜਾਬ ਦਾ ਮਾਹੌਲ ਵਿਖਾਵਾਂਗੇ ਵੀ ਪੰਜਾਬ ਅੱਜ ਵੀ ਚੜ੍ਹਦੀ ਕਲਾ ਵਿੱਚ ਹੈ, ਅੱਜ ਵੀ ਗੁਰੂ ਦੇ ਸਿੰਘਾਂ ਨੂੰ ਪੂਰਾ ਮਾਨ ਸਨਮਾਨ ਜਿਹੜਾ ਇੱਥੇ ਕੀਤਾ ਜਾਂਦਾ ਹੈ।
ਕੀਤਾ ਜੀ। ਹੋਰ ਜੀ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਮਹਾਰਾਜ ਗੁਰੂ ਪਾਤਸ਼ਾਹ ਜੋ ਬੱਚੇ ਆ ਸਾਡੇ ਆਪਣੀ ਗਾੜੀ ਨਵੀਂ ਪਨੀਰੀ ਪੋਸ਼ ਆ, ਇੱਕ ਪਾਸੇ ਲੱਗੇ ਜੋ ਮਹਾਰਾਜ ਗੁਰੂ ਨਾਮ ਦਾ ਨਾਮ ਜਪੇ ਤੇ ਸੇਵਾ ਸਿਮਰਨ ਕਰਦੇ, ਬਸ ਇਹੋ ਹੀ ਗੁਰੂ ਪਾਤਸ਼ਾਹ ਸਿੱਖਿਆ ਦੇਵੇ ਬਸ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ, ਹਲਕਾ ਅਟਾਰੀ ਦੇ ਪਿੰਡ ਮਹਿਮਾ ਵਿੱਚ ਪਹੁੰਚੇ ਆ, ਤੁਹਾਨੂੰ ਤਸਵੀਰਾਂ ਵਿਖਾਈਆਂ ਨੇ, ਬਹੁਤ ਖੂਬਸੂਰਤ ਤਸਵੀਰਾਂ ਨੇ। ਸਾਰੇ ਪਰਿਵਾਰ ਜਿਹੜੇ ਕਿ ਭਾਵੁਕ ਹੋ ਗਏ ਨੇ, ਅੱਖਾਂ ਜਿਹੜੀਆਂ ਨਰਮ ਹੋ ਗਈਆਂ ਨੇ, ਅੱਖਾਂ ਵਿੱਚੋਂ ਖੁਸ਼ੀ ਦੇ ਆਂਸੂ ਆ ਰਹੇ ਨੇ। ਤਸਵੀਰਾਂ ਤੁਹਾਨੂੰ ਵਿਖਾਈਆਂ ਨੇ ਹਲਕਾ ਅਟਾਰੀ ਦੇ ਪਿੰਡ ਮਹਿਮਾ ਦੀਆਂ ਤੇ ਬਹੁਤ ਸੋਹਣੀਆਂ ਤਸਵੀਰਾਂ ਨੇ। ਸਾਡਾ ਵੀ ਅੱਜ ਮਨ ਭਰਿਆ, ਕਿਉਂਕਿ ਇੰਨਾ ਜਦੋਂ ਖੁਸ਼ੀ ਹੁੰਦੀ ਆ ਨਾ, ਜਦੋਂ ਗੁਰੂ ਦੇ ਸਿੰਘਾਂ ਦੀ ਇੰਨਾ ਮਾਨ ਸਨਮਾਨ ਮਿਲਦਾ, ਤੇ ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਨੇ। ਹਮੇਸ਼ਾ ਇਹਨਾਂ ਦਾ ਮਾਨ ਸਨਮਾਨ ਜ਼ਰੂਰ ਕਰਿਆ ਕਰੋ ਇਸੇ ਤਰ੍ਹਾਂ ਹੀ, ਕਿਉਂਕਿ ਪਰਿਵਾਰ ਸਾਰਾ ਜਿਹੜਾ ਵਾ ਉਹ ਚੜ੍ਹਦੀ ਕਲਾ ਵਾਲਾ ਵਾ। ਭਾਈ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਭਾਈ ਸੰਦੀਪ ਦਾ ਮਾਨ ਸਨਮਾਨ ਕੀਤਾ ਗਿਆ? ਤੁਸੀਂ ਵੀ ਜੱਥਾ ਕਰਦੇ ਹੋ, ਤੁਸੀਂ ਕਵੀਸ਼ਰੀ ਕਰਦੇ ਹੋ, ਜੋ ਇਸੇ ਤਰ੍ਹਾਂ ਮਾਨ ਸਨਮਾਨ ਹੋਣ ਲੱਗ ਪਿਆ, ਮੈਨੂੰ ਲੱਗਦਾ ਵੀ ਕੋਈ ਗੁਰੂ ਦਾ ਸਿੰਘ ਜਿਹੜਾ ਉਹ ਚੜ੍ਹਦੀ ਕਲਾ ਤੋਂ ਬਗੈਰ ਨਹੀਂ ਰਹੂਗਾ।
ਸਭ ਤੋਂ ਪਹਿਲਾਂ ਤੇ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਦਾਸ ਭਾਈ ਗੁਰਮੀਤ ਸਿੰਘ ਜੀ ਪੰਡੋਰੀ, ਮਹਿਮਾ ਤੇ ਪੰਡੋਰੀ ਵਿੱਚ ਕੋਈ ਫਰਕ ਨਹੀਂ, ਦੋ ਭਰਾ ਏ। ਤੇ ਮੈਨੂੰ 20 ਸਾਲ ਹੋ ਗਏ ਤਕਰੀਬਨ ਕਵੀਸ਼ਰੀ ਦੀ ਦੁਨੀਆ ਵਿੱਚ ਆਇਆਂ ਨੂੰ, ਕਵੀਸ਼ਰਾਂ ਦੀ ਦੁਨੀਆ ਵਿੱਚ ਆਇਆਂ ਨੂੰ। ਤੇ ਦਾਸ ਵੀ ਚਲੋ ਇਹਨਾਂ ਦੀਆਂ ਰਚਨਾ ਮੁੜ ਕੇ ਗਾਉਣ ਡੈ ਪਏ, ਇਹਨਾਂ ਦੀ ਕਿਰਪਾ ਆਈ ਵੀ ਆਪਣੀਆਂ ਰਚਨਾਵਾਂ ਲਿਖਣ ਲੱਗ ਪਏ ਤੇ ਸਟੇਜ 'ਤੇ ਬਹੁਤ ਵਧੀਆ ਕੰਮ ਕਰਦੇ ਸੀਗੇ। ਤੇ ਥੋੜ੍ਹਾ ਸਮਾਂ ਅਸੀਂ ਵੀ ਇਹਨਾਂ ਨਾਲ ਨਿਭਾਇਆ। ਉਨੀ ਦਿਨੀ ਜਦੋਂ ਲੋਕਡਾਊਨ ਦਾ ਸਮਾਂ ਸੀ ਤੇ ਸੰਘਰਸ਼ ਵੀ ਪੂਰਾ ਜ਼ੋਰ 'ਤੇ ਸੀ, ਕਿਸਾਨੀ ਸੰਘਰਸ਼। ਉਦੋਂ ਲੋਕਡਾਊਨ 'ਚ ਮਤਲਬ ਤਕਰੀਬਨ ਦੁਨੀਆ ਨੂੰ ਡਰ ਸੀ ਵੀ ਬਾਹਰ ਨਹੀਂ ਨਿਕਲਣਾ, ਪਰ ਜਥੇਦਾਰ ਜੀ ਸੰਦੀਪ ਸਿੰਘ ਜੀ ਕਵੀਸ਼ਰ, ਇਹਨਾਂ ਦੀ ਕਲਮ ਤੇ ਇਹਨਾਂ ਦੇ ਹੌਸਲੇ ਨੇ ਸਾਨੂੰ ਨਾਲ ਹੀ ਲੈ ਕੇ ਇਹਨਾਂ ਵੀ ਆਖਣਾ ਵੀ ਹੁਣ ਆਪਾਂ ਭਈ ਇਹ ਰਚਨਾਵਾਂ ਜਿਹੜੀਆਂ ਵਾ ਬੋਲਣੀਆਂ ਕਿਸਾਨਾਂ ਸਿੰਘਾਂ ਦੀਆਂ ਵੀ ਹੱਲਾ ਮਾਰੋ।
ਬਿਲਕੁਲ
ਤੇ ਦੂਸਰੀ ਲੋਕਡਾਊਨ ਦੇ ਵਿੱਚ ਵੀ ਅਸੀਂ ਸੰਗਤਾਂ ਨੂੰ ਅਪਰੇਰ ਕੀਤਾ ਵੀ ਜਿੰਨਾ ਵੀ ਸਹਿਯੋਗ ਦਿੱਤਾ ਜਾਵੇ, ਮਤਲਬ ਨਿਮਾਣਿਆਂ ਦਾ, ਜਿਹੜੇ ਦੁਖੀ ਅੰਦਰ ਵੀ ਜਿੰਨਾ ਤੱਕ ਰਾਸ਼ਨ ਪਾਣੀ ਨਹੀਂ ਪਹੁੰਚਦਾ, ਕਮਾਈ ਦਾ ਸਾਧਨ ਬੰਦ ਹੋ ਗਿਆ ਸੀ, ਕਾਰੋਬਾਰ ਸਾਰੇ ਠੱਪ ਹੋ ਗਏ ਸੀ।
ਬਿਲਕੁਲ।
ਪਰ ਅਸੀਂ ਇਹਨਾਂ ਦੇ ਨਾਲ ਰਲ ਕੇ ਬਹੁਤ ਸਾਰੀਆਂ ਰਚਨਾਵਾਂ ਜਾਣੀ ਕਿ ਨੈੱਟ 'ਤੇ ਮੀਡੀਆ ਰਾਹੀਂ ਪਹੁੰਚਾਈਆਂ ਅਤੇ ਇਹਨਾਂ NRI ਵੀਰਾਂ ਨੇ ਇਹ ਗੱਲਾਂ ਸੁਣ ਕੇ ਅਤੇ ਕੈਸਟਾਂ ਸਾਡੀਆਂ ਮਤਲਬ ਰਚਨਾਵਾਂ ਸੁਣ ਕੇ ਬੜਾ ਮਤਲਬ ਸੰਗਤਾਂ ਦਾ ਸਹਿਯੋਗ ਦਿੱਤਾ ਵੀ ਬਹੁਤ ਵਧੀਆ ਆਏ, ਉਹਨਾਂ ਉੱਥੋਂ ਬਹੁਤ ਸਾਰਾ ਮਾਣ ਸਨਮਾਨ ਭੇਜਿਆ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਰਜਿੰਦਰ ਕੌਰ।
ਕੀ ਲੱਗਦੇ ਜੀ ਭਾਈ ਸਾਹਿਬ ਤੇ ਇਹਨਾਂ ਨੂੰ?
ਹਾਂਜੀ, ਮੇਰੇ ਹਸਬੈਂਡ ਨੇ।
ਕੀ ਨਾਮ ਉਹਦਾ?
ਸੰਦੀਪ ਸਿੰਘ।
ਕੀ ਕੰਮ ਕੀ ਕਰਦੇ ਨੇ?
ਉਹ ਕਵੀਸ਼ਰੀ ਕਰਦੇ ਨੇ। ਹਾਂਜੀ।
ਅੱਜ ਕੀ ਮਾਨ ਸਨਮਾਨ ਕੀਤਾ ਗਿਆ, ਕਿੱਥੋਂ ਕੀਤਾ ਗਿਆ ਤੇ ਕੀ ਹੋਇਆ ਤੁਹਾਨੂੰ
ਇਹਨਾਂ ਨੂੰ ਇੱਥੇ ਚੀਤੇ ਪਿੰਡ ਦੇ ਵਿੱਚ ਮਾਨ ਸਨਮਾਨ ਕੀਤਾ ਗਿਆ ਵਾ ਬਹੁਤ।
ਕੱਲ੍ਹ?
ਹਾਂਜੀ, ਸੋਨੇ ਦੇ ਕੈਂਠੇ ਨਾਲ।
ਤੇ ਪਹਿਲੀ ਵਾਰੀ ਕੀਤਾ ਗਿਆ ਜਾਂ ਅੱਗੇ ਵੀ ਇਸ ਤਰ੍ਹਾਂ ਸਨਮਾਨਿਤ ਹੋਏ ਨੇ?
ਅੱਗੇ ਵੀ ਇਹਨਾਂ ਨੂੰ ਸੋਨੇ ਦੇ ਪੈਨ ਨਾਲ ਸਨਮਾਨਿਤ ਕੀਤਾ ਗਿਆ ਸੀ। ਫਿਰ ਇਹਨਾਂ ਨੇ ਰਟੋਲ ਪਿੰਡ ਤੋਂ ਇਹਨਾਂ ਨੂੰ ਕੈਂਠੇ ਨਾਲ ਉੱਥੇ ਵੀ ਸਨਮਾਨਿਤ ਕੀਤਾ ਗਿਆ ਸੀ। ਹੁਣ ਇਹਨਾਂ ਪਿੰਡ ਚੀਤਿਆਂ ਤੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈਗਾ।
ਕਿੰਨੀ ਕੁ ਖੁਸ਼ੀ ਹੈ ਪਰਿਵਾਰ 'ਚ,
ਬਹੁਤ ਖੁਸ਼ੀ ਆ ਕਿ ਅਸੀਂ ਦੱਸ ਨਹੀਂ ਸਕਦੇ ਕਿ ਸਾਨੂੰ ਕਿੰਨੀ ਖੁਸ਼ੀ ਹੋ ਰਹੀ ਹੈ।
ਇਲਾਕੇ ਦਾ ਕਿੰਨਾ ਕੁ ਨਾਂ ਰੋਸ਼ਨ ਕੀਤਾ?
ਬਹੁਤ ਕਿ ਬਹੁਤ ਨਾ ਕਿ ਦੇਸਾਂ ਦੇਸਾਂ ਵਿੱਚ ਇਹਨਾਂ ਨੇ ਨਾਂ ਰੋਸ਼ਨ ਕਰ ਦਿੱਤਾ ਹੈਗਾ ਇਲਾਕੇ ਦਾ।
ਕੀ ਲੱਗਦਾ ਵੀ ਹੁਣ ਪੰਜਾਬ ਦੇ ਜਿਹੜੇ ਨੌਜਵਾਨ ਨੇ ਜਾਂ ਲੋਕ ਨੇ ਹੁਣ ਇਸ ਤਰ੍ਹਾਂ ਗੁਰੂ ਦੇ ਵਜ਼ੀਰਾਂ ਦੇ ਇਹਨਾਂ ਦਾ ਮਾਨ ਸਨਮਾਨ ਕਰਨੇ ਸਿੱਧੇ ਰਾਹ ਪੈ ਗਏ ਨੇ ਲੋਕ?
ਹਾਂਜੀ ਹਾਂਜੀ ਹਾਂਜੀ, ਕਿ ਵੇਖੋ ਮਹਾਰਾਜ ਦੀ ਕਿਰਪਾ ਨਾਲ ਜੇ ਕੋਈ ਬੱਚਾ ਆਪਣਾ ਸੁਧਰਨਾ, ਗੁਰੂ ਮਹਾਰਾਜ ਦੇ ਲੜ ਲੱਗਣਾ ਚਾਹੁੰਦਾ, ਕਿ ਇਹਦੇ ਵਿੱਚ ਕੋਈ ਨਹੀਂ ਹੈਗਾ ਦਿੱਕਤ ਨਹੀਂ ਹੈਗੀ ਕਿ ਉਹ ਵੱਧ ਚੜ੍ਹ ਕੇ ਆਪਣਾ ਕੰਮ ਕਰ ਸਕਦੇ ਨੇ। ਵਿਦੇਸ਼ਾਂ ਵਿੱਚ ਵੀ ਜਿਹੜੇ ਵੀਰ ਬੈਠੇ ਨੇ, ਉਹਨਾਂ ਨੂੰ ਵੀ ਧੰਨਵਾਦ ਬਹੁਤ, ਜਿਹੜਾ ਨੇ ਇਹਨਾਂ ਨੇ ਇੰਨਾ ਮਾਣ ਮਹਿਸੂਸ ਮਾਣ ਦਿੱਤਾ ਮੇਰੇ ਹਸਬੈਂਡ ਨੂੰ।
ਅਸੀਂ ਦੇਖਿਆ ਪਰਿਵਾਰ ਵਿੱਚ ਜਦੋਂ ਆਏ ਸੀ ਭਾਈ ਸਾਹਿਬ ਤੇ ਬੱਚਿਆਂ ਵੱਲੋਂ ਵੀ ਜਿਹੜਾ ਕਿ ਮੂੰਹ ਮਿੱਠਾ ਕਰਵਾ ਕੇ, ਸਰੋਪਿਆ ਪਾ ਕੇ ਤੇ ਤੇਲ ਚੋਹ ਕੇ ਆਨੰਦ ਲਗਾਇਆ ਗਿਆ।
ਹਾਂਜੀ ਹਾਂਜੀ ਹਾਂਜੀ, ਕਿ ਚਲੋ ਉਹ ਬਹੁਤ ਇਹਨਾਂ ਨੂੰ ਬੇਟੀਆਂ ਨੂੰ ਮਾਣ ਮਹਿਸੂਸ ਹੋ ਗਿਆ ਕਿ ਹਨ ਮੇਰੇ ਪਾਪਾ ਜਿਹੜੇ ਇੰਨਾ ਸੋਨੇ ਦੇ ਕੈਂਠੇ ਨਾਲ ਸਨਮਾਨਿਤ ਕੀਤਾ ਗਿਆ। ਉਹਨਾਂ ਦੀ ਖੁਸ਼ੀ ਨਹੀਂ ਬਿਆਨ ਨਹੀਂ ਕਰ ਸਕਦੇ। ਇਸੇ ਕਰਕੇ ਉਹਨਾਂ ਨੇ ਆਪਣੇ ਪਾਪਾ ਦਾ ਮੂੰਹ ਮਿੱਠਾ ਕਰਵਾ ਕੇ ਉਹਨਾਂ ਨੇ ਅੰਦਰ ਲਿਆਂਦਾ।
ਠੀਕ ਹੈ। ਇਹ ਸੀ ਤਸਵੀਰਾਂ ਵਿਖਾਈਆਂ ਤੁਹਾਨੂੰ ਹਲਕਾ ਅਟਾਰੀ ਦੇ ਪਿੰਡ ਮਹਿਮਾ ਦੀਆਂ, ਜਿਹੜੀਆਂ ਕਿ ਬਹੁਤ ਖੂਬਸੂਰਤ ਤਸਵੀਰਾਂ ਨੇ। ਤੇ ਤੁਸੀਂ ਹਮੇਸ਼ਾ ਵਧਾਈ ਜ਼ਰੂਰ ਦਿਓ ਸਾਡੇ ਭਾਈ ਸੰਦੀਪ ਸਿੰਘ ਨੂੰ, ਜਿਹੜੇ ਕਵੀਸ਼ਰ ਨੇ, ਵਧਾਈ ਦੇ ਪਾਤਰ ਵੀ ਨੇ। ਇਸ ਕਰਕੇ ਪੰਜਾਬੀਓ, ਪੰਜਾਬੀਅਤ ਦਾ ਤੇ ਪੰਜਾਬੀ ਦਾ ਜ਼ਰੂਰ ਸਾਥ ਦਿਆ ਕਰੋ। ਜਿੱਥੇ ਵੀ ਤੁਹਾਨੂੰ ਗੁਰੂ ਦੇ ਵਜ਼ੀਰ ਜਾਂ ਪਾਠੀ ਸਿੰਘ ਜਾਂ ਜਿਹੜੇ ਕੀਰਤਨੀਏ ਨੇ ਜਾਂ ਢਾਡੀ ਜਥੇ ਨੇ, ਜਿੱਥੇ ਵੀ ਮਿਲਦੇ ਨੇ, ਪੂਰਾ ਮਾਨ ਸਨਮਾਨ ਕਰਿਆ ਕਰੋ, ਕਿਉਂਕਿ ਇਹ ਸਾਡੇ ਇਤਿਹਾਸ ਨਾਲ ਸਾਨੂੰ ਗੁਰੂ ਦੇ ਵੱਲ ਜਿਹੜਾ ਕਿ ਲਾਉਂਦੇ ਨੇ, ਸਿੱਧੇ ਰਾਹ ਪਾਉਂਦੇ ਨੇ। ਇਸ ਕਰਕੇ ਇਹਨਾਂ ਦਾ ਪੂਰਾ ਮਾਣ ਸਤਿਕਾਰ ਕਰਿਆ ਕਰੋ। ਅਸੀਂ ਦੇਖਦੇ ਵੀ ਵਿਆਹਾਂ 'ਚ 20-20 ਲੱਖ ਰੁਪਇਆ ਲਾ ਦਿੰਦੇ ਨੇ, ਮਹਿੰਗੇ ਮਹਿੰਗੇ ਗਾਇਕ ਬੁਲਾਉਂਦੇ ਨੇ, ਪਰ ਜਦੋਂ ਇਹਨਾਂ ਦੀ ਵਾਰੀ ਆਉਂਦੀ ਆ ਉਦੋਂ ਅਸੀਂ ਹੱਥ ਘੁੱਟ ਲੈਂਦੇ ਆ। ਕਦੀ ਵੀ ਇਸ ਤਰ੍ਹਾਂ ਕਰਿਆ ਕਰੋ, ਕਿਉਂਕਿ ਇਹਨਾਂ ਦੀਆਂ ਅਰਦਾਸਾਂ ਕਰਕੇ ਇਹ ਤੁਹਾਡੇ ਜਿਹੜੇ ਨੇ ਕੰਮ ਨੇਪਰੇ ਚੜ੍ਹਦੇ ਨੇ। ਇਹਨਾਂ ਦੀ ਅਰਦਾਸਾਂ ਹੀ ਜਿਹੜੀਆਂ ਪਰਮਾਤਮਾ ਦੇ ਲੱਗਦੀਆਂ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi Lok Channel, ਅੰਮ੍ਰਿਤਸਰ।